ਅਸੀਂ ਆਪਣੀ ਛੱਤ ਨੂੰ ਕਹਿੰਦੇ ਆ ਵੀ ਸਾਨੂੰ ਵਾਕਈ ਸਾਡਾ ਸਵਰਗ ਹੀ ਇਹੀ ਹੈਗਾ।
ਹਾਂ
ਔਰ ਸਭ ਤੋਂ ਪਹਿਲਾਂ ਰਿਸ਼ਤੇਦਾਰ ਨੂੰ ਅਸੀਂ ਡਰਾਇੰਗ ਰੂਮ ਵਿੱਚ ਬਹਾਈਏ ਨਾ ਬਹਾਈਏ, ਅਸੀਂ ਛੱਤ ਉੱਪਰ ਜ਼ਰੂਰ ਲੈ ਕੇ ਆਉਂਦੇ।
ਹਾਂ, ਅੱਛਾ, ਉੱਪਰ ਲੈ
ਹਫਤੇ ਦੇ ਜੇ ਛੇ ਦਿਨ ਅਸੀਂ ਕਮਾਉਂਦੇ ਆ ਨਾ ਜੀ, ਤੇ ਇੱਕ ਦਿਨ ਜੀਉਣ ਵਾਸਤੇ ਰੱਖਣਾ ਚਾਹੀਦਾ, ਤੇ ਅਸੀਂ ਜੀਉਣ ਵਾਸਤੇ ਰੱਖਿਆ ਜੀ।
ਜੀ। ਹਾਂ, ਬੜੀ ਸੋਹਣੀ ਗੱਲ ਹੈ। ਹਾਂ,
ਅਸੀਂ ਰਿਸ਼ਤੇਦਾਰੀ ਤੱਕ ਵੀ ਅਸੀਂ ਐਸੇ ਗਿਫਟ ਲੈ ਕੇ ਜਾਂਦੇ ਹਾਂ ਔਰ ਤਾਕੀਦ ਕਰਦੇ ਹਾਂ ਇਹਨੂੰ ਬਣਾਇਓ ਜ਼ਰੂਰ ਭਾਈ।
ਅੱਛਾ ਅੱਛਾ,
ਬੂਟਾ ਜਿਹੜਾ ਹੈਗਾ ਨਾ, ਇਹ ਇੱਕ ਛੋਟੇ ਪਿੰਡ ਜਾਂ ਇੱਕ ਮਹੱਲੇ 'ਚ ਲਾ ਦਿਓ, ਉੱਥੇ ਲੋਕ ਬਿਮਾਰ ਨਹੀਂ ਪੈਂਦੇ।
ਹਾਂਜੀ ਹਾਂਜੀ,
ਇਹਦਾ ਨਾਂ ਹੈਗਾ ਆੜੂਸਾ।
ਠੀਕ ਹੈ। ਅੱਛਾ, ਇਹ ਗੋਭੀ ਇੱਕ ਬੜੀ ਵਧੀਆ ਜੀ ਇੱਥੇ, ਇਹਦਾ ਰੰਗ ਵੈਸੇ ਮੈਂ ਤਾਂ ਦੇਖੀ ਨਹੀਂ ਜੀ ਕਦੇ। ਇਹ ਕਿਹੜੀ ਹੈ ਜੀ ਵੈਰਾਈਟੀ ਇਹ?
ਹਾਂ, ਇਹ ਗੁਲਾਬੀ ਥੋੜ੍ਹੀ ਰੰਗ ਦੀ ਹੈਗੀ ਆ।
ਠੀਕ ਹੈ
ਸਾਨੂੰ ਕਿਸੇ ਨੇ ਸੁਜੈਸਟ ਕੀਤੀ ਵੀ ਤੁਸੀਂ ਆਪਣੇ ਗਾਰਡਨ ਜ਼ਰੂਰ ਲਓ ਇਸ ਚੀਜ਼ ਨੂੰ, ਇਹਦਾ ਸਵਾਦ ਬਿਲਕੁਲ ਹੀ ਆਮ ਗੋਭੀ ਵਰਗਾ, ਉਹਦੇ ਨਾਲੋਂ ਥੋੜ੍ਹਾ ਜਿਹਾ ਮੈਂ ਕਹਿੰਦਾ ਵਧੀਆ।
ਠੀਕ ਹੈ, ਅੱਛਾ ਠੀਕ ਹੈ। ਖਾਣ ਪੀਣ ਦਾ ਸਾਰਾ ਸਮਾਨ ਤੁਸੀਂ ਉੱਤੇ ਰੈਡੀ ਕੀਤਾ ਹੋਇਆ।
ਕਈ ਵਾਰੀ ਕਿ ਐਵੇਂ ਹੁੰਦਾ ਵਾ ਕਿ ਬਸ ਬਾਜ਼ਾਰ ਦਾ ਨਮਕ ਹੀ ਐਡ ਕਰਨਾ ਹੁੰਦਾ ਵਾ, ਬਾਕੀ ਸਾਰਾ ਮਟੀਰੀਅਲ ਆਪਾਂ ਛੱਤ ਤੋਂ ਹੀ ਲੈ ਕੇ ਜਾਂਦੇ।
ਇਹ ਪਾਈਪਾਂ ਦੇ ਵਿੱਚ ਕੀ ਕੀ ਲਾਇਆ ਜੀ?
ਉਹਨਾਂ ਲਈ ਹੱਲ ਆ ਜਿਹੜੇ ਕਹਿੰਦੇ ਜ਼ਮੀਨ ਨਹੀਂ ਹੈਗੀ ਤੇ ਅਸੀਂ ਇੱਕ ਛੱਤ, ਕਹਿੰਦੇ ਛੱਤ ਵੀ ਨਹੀਂ ਹੈਗੀ, ਫਿਰ ਤੁਹਾਡੇ ਕੋਲ ਕੰਧ ਕਿਤੇ ਹੋਊਗੀ, ਬਾਲਕਨੀ ਤੇ ਹੈਗੀ ਆ ਨਾ, ਤੇ ਲਾ ਦਿਓ ਉੱਥੇ।
ਅੱਛਾ, ਹਾਂ, ਕੰਧ ਤਾਂ ਹੋਊਗੀ। ਹਾਂ
ਤੇ ਸਿਹਤ ਨਾਲ ਆਪਾਂ ਕਦੇ ਵੀ ਪੈਸੇ ਦਾ ਕੰਪੈਰੀਜ਼ਨ ਨਹੀਂ ਕਰ ਸਕਦੇ, ਕਿਉਂਕਿ ਜੇਕਰ ਆਪਣੀ ਸਿਹਤ ਵਿਗੜਦੀ ਹੈਗੀ ਆ ਤੇ ਫਿਰ ਆਪਾਂ ਹਸਪੀਟਲ ਜਾ ਕੇ ਕੋਸਟ ਨਹੀਂ ਪੁੱਛ।
ਹਾਂ, ਬਿਲਕੁਲ, ਹਾਂ ਹਾਂ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ ਮੈਂ ਸੁਲਤਾਨਪੁਰ ਲੋਧੀ ਦੇ ਪਿੰਡ ਤਲਵੰਡੀ ਚੌਧਰੀਆਂ ਦੇ ਵਿੱਚ ਅਵਤਾਰ ਸਿੰਘ ਸੰਧੂ ਹੁਣਾਂ ਦੀ ਘਰ ਦੀ ਛੱਤ ਦੇ ਉੱਪਰ ਖੜਾ। ਇਹ ਛੱਤ ਕਿਸੇ ਖੇਤ ਦੇ ਨਾਲੋਂ ਘੱਟ ਨਹੀਂ ਹੈ, ਇੱਥੇ ਇੰਨੀਆਂ ਜ਼ਿਆਦਾ ਸਬਜ਼ੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖ ਕੇ ਹੈਰਾਨ ਹੋਵੋਗੇ। ਘਰ ਦੀ ਛੱਤ ਦੇ ਉੱਪਰ ਗਾਰਡਨਿੰਗ ਕਿਵੇਂ ਕੀਤੀ ਜਾ ਸਕਦੀ ਹੈ, ਕਿਵੇਂ ਇਸ ਦਾ ਲਾਹਾ ਲਿਆ ਜਾ ਸਕਦਾ ਹੈ, ਕਿਵੇਂ ਆਰਗੈਨਿਕ ਸਬਜ਼ੀਆਂ ਘਰ ਦੀ ਛੱਤ ਦੇ ਉੱਪਰ ਤੁਸੀਂ ਲਾ ਸਕਦੇ ਹੋ, ਚੰਗਾ ਖਾ ਸਕਦੇ ਹੋ, ਸਾਰੇ ਸਵਾਲਾਂ ਦੇ ਤੁਹਾਨੂੰ ਅੱਜ ਜਵਾਬ ਦਵਾਂਗੇ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ, ਨਾਲੇ ਘਰ ਦੀ ਛੱਤ ਦਾ ਤੁਹਾਨੂੰ ਗੇੜਾ ਲਵਾਉਂਦੇ ਆ। ਦੇਖ ਕੇ ਤੁਸੀਂ ਹੈਰਾਨ ਹੋਵੋਗੇ, ਕਦੇ ਤੁਸੀਂ ਸੋਚਿਆ ਨਹੀਂ ਹੋਵੇਗਾ ਕਿ ਇਹ ਵੀ ਚੀਜ਼ਾਂ ਥੋੜੀ ਜਿਹੀ ਜਗ੍ਹਾ ਦੇ ਵਿੱਚ ਕਿਵੇਂ ਤੁਸੀਂ ਲਾ ਸਕਦੇ ਹੋ। ਤਾਂ ਅਵਤਾਰ ਸਿੰਘ ਸੰਧੂ ਔਰ ਉਹਨਾਂ ਦੇ ਵਾਈਫ ਸਾਡੇ ਨਾਲ ਮੌਜੂਦ ਹੈਗੇ ਨੇ। ਤਾਂ ਸੰਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂਜੀ, ਮੈਂ ਸਵਾਗਤ ਕਰਦਾ ਜੀ Hashtag Punjab ਦਾ ਸਾਡੇ ਟੈਰਸ ਗਾਰਡਨ ਦੇ ਵਿੱਚ ਆਉਣ ਵਾਸਤੇ ਜੀ।
ਸੰਧੂ ਸਾਹਿਬ, ਬੜਾ ਵਧੀਆ ਲੱਗਾ ਜੀ ਗਾਰਡਨ ਇਹ ਦੇਖ ਕੇ। ਪਹਿਲਾਂ ਤਾਂ ਇਹ ਦੱਸੋ ਕਿ ਸ਼ੌਂਕ ਕਿਵੇਂ ਪਿਆ ਤੁਹਾਨੂੰ ਗਾਰਡਨਿੰਗ ਦਾ ਔਰ ਕਦੋਂ ਇਹਦੀ ਸ਼ੁਰੂਆਤ ਹੋਈ?
ਦੇਖੋ ਜੀ, ਕੁਦਰਤ ਤੇ ਵਧੀਆ ਹੀ ਹੁੰਦੀ ਆ।
ਜੀ
ਅਸੀਂ ਉਹਦੇ ਉੱਪਰ ਜਦੋਂ ਕੁਦਰਤ ਦੇ ਵਿੱਚ ਵਿਚਰਦੇ ਹਾਂ ਨਾ, ਤੇ ਨੈਚੁਰਲੀ ਅਸੀਂ ਪਹਾੜਾਂ 'ਤੇ ਜਾਂਦੇ, ਹਰ ਥਾਂ 'ਤੇ ਜਾਂਦੇ ਹਾਂ।
ਹਾਂ ਜੀ
ਸੋ ਕੁਦਰਤ ਅਸੀਂ ਆਪਣੇ ਘਰ ਦੇ ਵਿੱਚ ਹੀ ਬਣਾਈ ਹੋਈ ਹੈ।
ਜੀ,
ਸ਼ੌਂਕ ਦੀ ਗੱਲ ਕਰੀਏ ਜੀ, ਕਰੋਨਾ ਕਾਲ ਇੱਕ ਇਹੋ ਜਿਹਾ ਆਇਆ ਕਿ ਜਦੋਂ ਅਸੀਂ ਮੈਂਟਲੀ ਤੌਰ 'ਤੇ ਤੇ ਫਿਜ਼ੀਕਲ ਤੌਰ 'ਤੇ ਅਸੀਂ ਬੰਦ ਹੋ ਕੇ ਰਹਿ ਗਏ ਘਰਾਂ ਦੇ ਵਿੱਚ।
ਬਿਲਕੁਲ,
ਉਦੋਂ ਸਾਡੇ ਮਨ ਦੇ ਵਿੱਚ ਆਇਆ ਕਿ ਆਪਾਂ ਵਿਹਲੇ ਬੈਠੇ ਹਾਂ ਨਾ, ਕੁਛ ਨਾ ਕੁਛ ਕੰਮ ਸ਼ੁਰੂ ਕਰੀਏ ਕਿ ਪਾਲਕ ਧਨੀਆ ਚੀਜ਼ਾਂ ਲਾਈਏ ਕਿ ਬਾਹਰ ਸਾਨੂੰ ਨਾ ਜਾਣਾ ਪਵੇ ਇਹਨਾਂ ਚੀਜ਼ਾਂ ਨੂੰ ਲੈਣ ਵਾਸਤੇ, ਡੇਲੀ ਯੂਜ਼ ਦੀ ਚੀਜ਼ਾਂ ਹੁੰਦੀਆਂ।
ਹਾਂ, ਹੂੰ ਜੀ।
ਉੱਥੋਂ ਸਾਡੀ ਸ਼ੁਰੂਆਤ ਹੋਈ ਹੈ ਜੀ ਗਾਰਡਨਿੰਗ ਦੀ।
ਅੱਛਾ, ਬੜਾ ਕੁਝ ਲਾਇਆ ਹੋਇਆ ਜੀ। ਮੈਂ ਚਾਹੁੰਦਾ ਕਿ ਮੋਟੇ-ਮੋਟੇ ਤੌਰ ਤੇ ਤੁਸੀਂ ਨਾਲ ਦੀ ਨਾਲ ਦੱਸੀ ਜਾਓ ਜੀ, ਇੱਕ ਵਾਰੀ ਲੱਗਾ ਕੀ ਕੁਝ ਆ ਇੱਥੇ।
ਜੀ। ਸਭ ਤੋਂ ਪਹਿਲਾਂ ਤੁਹਾਡੇ ਨਜ਼ਰ ਪੈਂਦੀਆਂ ਹੋਣਗੀਆਂ ਵੱਡੀਆਂ ਵੱਡੀਆਂ ਕਿਆਰੀਆਂ, ਜਿਹਨੂੰ ਅਸੀਂ ਗਰੋ ਬੈਗ ਕਹਿ ਦਿੰਦੇ ਹਾਂ ਜੀ।
ਜੀ ਜੀ,
ਇਹਦੇ ਵਿੱਚ ਦੇਖੋ ਅਸੀਂ ਗੋਭੀ, ਬੰਦ ਗੋਭੀ ਇਸ ਵੇਲੇ ਹੈਗੀ ਆ ਜੀ।
ਰਾਈਟ,
ਸਾਡੇ ਕੋਲ ਇੱਥੇ ਪਰਪਲ ਕਲਰ ਦੀ ਜਿਹੜੀ ਗੋਭੀ ਸੀ ਉਹ ਅਸੀਂ ਇੱਥੋਂ ਹੁਣ ਪੁੱਟ ਚੁੱਕੇ ਹਾਂ ਤੇ ਕੁਛ ਅਸੀਂ ਫਲੀਆਂ ਲਾਈਆਂ, ਪਿਆਜ਼, ਲਸਣ, ਗੰਢੇ ਵਗੈਰਾ ਅਸੀਂ ਨੇ ਕਿਆਰੀਆਂ ਚ ਲਾਏ ਆ।
ਜੀ। ਹਾਂ ਜੀ,
ਈਵਨ ਤੁਸੀਂ ਦੇਖੋ ਕਿ ਅਸੀਂ ਤਰਾਂ ਵੀ ਲਾ ਦਿੱਤੀਆਂ ਜੀ ਕਿਆਰੀ ਦੇ ਵਿੱਚ, ਔਰ ਪਿਛਲੇ ਸਾਲ ਬਹੁਤ ਵਧੀਆ ਹੋਈਆਂ ਸੀ।
ਠੀਕ ਹੈ, ਠੀਕ ਹੈ। ਇੱਧਰ?
ਹਾਂਜੀ, ਅੱਗੇ ਸਾਡਾ ਹੈਗਾ ਜੀ, ਅਸੀਂ ਇਹਨੂੰ ਜ਼ਿਆਦਾ ਨਾ ਮਿਰਚਾਂ ਦਾ ਬਾਗ ਕਹਿ ਦਿੰਦੇ ਹਾਂ। ਅਜੇ ਹੁਣ ਫਰਵਰੀ ਦਾ ਮਹੀਨਾ ਤੇ ਲੱਗੀਆਂ ਨੇ ਤੇ ਤਕਰੀਬਨ ਘਰ ਖਾਣ ਜੋਗੀਆਂ ਮਿਰਚਾਂ ਅਸੀਂ ਇੱਥੋਂ ਨੇ ਢਾਈ ਕਿਲੋ ਦੇ ਕਰੀਬ ਮਿਰਚਾਂ ਹੀ ਪਸਾਈਆਂ ਜੀ ਇੱਥੋਂ ਬਣਾ ਕੇ।
ਅੱਛਾ, ਠੀਕ ਹੈ, ਠੀਕ ਹੈ,
ਸਾਡੇ ਕੋਲ ਬੈਂਗਣ ਹੈਗੇ ਆ ਤੇ
ਠੀਕ ਹੈ।
ਇੱਧਰ ਨਾਲ ਹੀ ਸ਼ਿਮਲਾ ਮਿਰਚਾਂ ਨੇ, ਹਾਂਜੀ, ਬੈਂਗਣ ਵੀ ਨੇ,
ਨਾਲ ਹੀ ਸ਼ਿਮਲਾ ਮਿਰਚਾਂ, ਜੋ ਮੌਸਮੀ ਸਬਜ਼ੀਆਂ।
ਅੱਛਾ,
ਭੜਥੇ ਵਾਲੇ ਬੈਂਗਣ ਜਿਹਨੂੰ ਕਹਿ ਸਕਦੇ ਆ, ਚਿੱਟੇ ਬੈਂਗਣ, ਗ੍ਰੀਨ ਵਾਲੇ ਬੈਂਗਣ, ਮੀਨਜ਼ ਕਿ ਅਲੱਗ-ਅਲੱਗ ਵੈਰਾਈਟੀ ਦੇ ਬੈਂਗਣ ਨੇ।
ਠੀਕ ਹੈ, ਠੀਕ ਹੈ। ਖਾਣ ਪੀਣ ਦਾ ਸਾਰਾ ਸਮਾਨ ਤੁਸੀਂ ਉੱਤੇ ਰੈਡੀ ਕੀਤਾ ਹੋਇਆ।
ਹਾਂਜੀ ਹਾਂਜੀ। ਕਈ ਵਾਰੀ ਕਿ ਐਵੇਂ ਹੁੰਦਾ ਵਾ ਕਿ ਬਸ ਬਾਜ਼ਾਰ ਦਾ ਨਮਕ ਹੀ ਐਡ ਕਰਨਾ ਹੁੰਦਾ ਵਾ, ਬਾਕੀ ਸਾਰਾ ਮਟੀਰੀਅਲ ਆਪਾਂ ਛੱਤ ਤੋਂ ਹੀ ਲੈ ਕੇ ਜਾਂਦੇ।
ਅੱਛਾ, ਬੜੀ ਚੰਗੀ ਗੱਲ ਤੁਸੀਂ ਦੱਸੀ ਕਿ ਕਹਿੰਦੇ ਨੇ ਕਿ ਸਾਰੀ ਜੜ੍ਹ ਹੀ ਰਸੋਈ ਤੋਂ ਪੈਦਾ ਹੁੰਦੀ ਹੈ ਬਿਮਾਰੀਆਂ ਦੀ, ਜਦੋਂ ਮਾੜਾ ਖਾਣ ਪੀਣ ਸਾਡੇ ਕੋਲ ਆ ਜਾਂਦਾ।
ਹਾਂਜੀ।
ਤਾਂ ਜਿਵੇਂ ਤੁਸੀਂ ਇਹ ਸਾਰਾ ਕੁਝ ਲਾਇਆ ਹੋਇਆ, ਇਹਦੇ 'ਚ ਫਿਰ ਤੁਸੀਂ ਸਪਰੇਅ ਜਾਂ ਕੋਈ ਖਾਦ ਵਗੈਰਾ ਕੁਝ ਨਹੀਂ ਪਾਉਂਦੇ?
ਬਿਲਕੁਲ ਨਹੀਂ ਜੀ।
ਅੱਛਾ, ਕਿਵੇਂ ਹੁੰਦੀਆਂ? ਲੋਕ ਤਾਂ ਕਹਿੰਦੇ ਨੇ ਕਿ ਪੋਸੀਬਲ ਹੀ ਨਹੀਂ ਜੀ, ਹੁੰਦੀਆਂ ਨਹੀਂ ਚੀਜ਼ਾਂ।
ਪੋਸੀਬਲ ਹੈ, ਸਾਰਾ ਕੁਝ ਆਪਣੇ ਹੱਥ ਵੱਸ ਹੀ ਹੈ। ਜਿਵੇਂ ਜੋ ਵੀ ਆਪਣੇ ਕਿਚਨ ਦਾ ਵੇਸਟ ਹੁੰਦਾ ਹਨਾ, ਉਹਨੂੰ ਆਪਾਂ ਕਟਿੰਗ ਕਰਕੇ ਆਪਾਂ ਉਹਦੀ ਕੰਪੋਸਟ ਬਣਾ ਲੈਂਦੇ ਹਾਂ।
ਹਾਂ, ਠੀਕ ਹੈ।
ਹਾਂਜੀ, ਕਿ ਜਿਹਨੂੰ ਆਪਾਂ ਕਹਿ ਸਕਦੇ ਕਿਚਨ ਕੰਪੋਸਟ।
ਅੱਛਾ,
ਜੋ ਫਰੂਟਸ ਦੇ ਅਹ, ਛਿਲਕੇ ਹੋ ਗਏ, ਸਬਜ਼ੀਆਂ ਦੇ ਛਿਲਕੇ ਹੋ ਗਏ, ਉਹਨਾਂ ਨੂੰ ਆਪਾਂ ਸਾਰਾ ਹੀ ਕੱਟ ਵੱਢ ਕੇ ਜਿਵੇਂ ਬਾਲਟੀ ਵਿੱਚ ਸਟੋਰ ਕਰਕੇ ਉਹਦਾ ਆਪਾਂ ਕਿਚਨ ਕੰਪੋਸਟ ਬਣਾ ਲੈਂਦੇ।
ਹਾਂ ਜੀ, ਠੀਕ ਹੈ, ਠੀਕ ਹੈ ਜੀ,
ਦੇਖੋ, ਇੱਥੋਂ ਲਿਆ ਸੀ ਤੇ ਖਾਦ ਬਣਾ ਕੇ ਇੱਥੇ ਲੈ ਆਂਦਾ।
ਠੀਕ ਹੈ।
ਤੇ ਦੂਸਰੀ ਗੱਲ ਜਿਹੜੀ ਆ ਪੈਸਟੀਸਾਈਡ ਦੀ ਵੀ ਹੋ ਜਾਂਦੀ ਹੈ ਨਾ ਕਿ ਉਹ ਕੀ ਪਾਉਂਦੇ ਆ, ਤੇ ਖੱਟੀ ਲੱਸੀ ਹੋ ਗਈ, ਚੁੱਲ੍ਹੇ ਦੀ ਸਵਾਹ ਹੋ ਗਈ ਤੇ ਨਿੰਮ ਦਾ ਤੇਲ ਹੋ ਗਿਆ ਜੀ ਪਾਣੀ 'ਚ ਮਿਲਾ ਕੇ।
ਹਾਂ, ਬਿਲਕੁਲ, ਰਾਈਟ। ਅੱਛਾ, ਠੀਕ ਹੈ,
ਸਾਡੇ ਦੇਸੀ ਓੜ ਪੋੜ ਹੀ ਹੈਗੀ ਹੈ ਜੀ, ਤੇ ਬਿਲਕੁਲ ਤੁਹਾਡੇ ਨਤੀਜੇ ਤੁਹਾਡੇ ਸਾਹਮਣੇ ਹੈਗੇ
ਠੀਕ ਹੈ। ਅੱਛਾ, ਜਿਵੇਂ ਉਹ ਸਾਹਮਣੇ ਬੈਂਗਣ ਵੀ ਲੱਗਾ ਨਜ਼ਰ ਆ ਰਿਹਾ ਜੀ, ਇਹਨੂੰ ਕੋਈ ਸੁੰਡੀ ਨਹੀਂ ਹਨਾ?
ਜੀ।
ਨਹੀਂ ਤੇ ਆਮ ਅਸੀਂ ਦੇਖਦੇ ਹਾਂ ਕਿ ਇੰਨਾ ਸਾਫ਼ ਤੇ ਹੁੰਦੇ ਹੀ ਨਹੀਂਗੇ
ਹਾਂਜੀ, ਬੈਂਗਣ ਦੀ ਇੱਕ ਕਹਾਵਤ ਹੈ ਕਿ ਜਿੰਨੀ ਦੇਰ ਬੈਂਗਣ 'ਚ ਕੀੜਾ ਨਹੀਂ ਹੈਗਾ, ਉਹ ਬੈਂਗਣ ਕਿੱਦਾਂ ਹੋ ਜਾਂਦਾ।
ਜੀ। ਹਾਂ,
ਪਰ ਨਹੀਂ, ਪਰਮਾਤਮਾ ਦੀ ਇੰਨੀ ਕਿਰਪਾ ਕਿ ਪੰਜ ਸਾਲ ਹੋ ਗਏ ਸਾਨੂੰ ਇਹ ਕਰਦਿਆਂ ਨੂੰ ਗਾਰਡਨਿੰਗ ਤੇ, ਲੇਕਿਨ ਕਦੀ ਵੀ ਇਹੋ ਜਿਹਾ ਆਇਆ ਨਹੀਂ ਸਿਸਟਮ ਦੇ ਵਿੱਚ ਕਿ ਕਦੀ ਸੁੰਡੀ ਵਗੈਰਾ ਲੱਗੀ ਹੋਵੇ।
ਅੱਛਾ,
ਗੋਭੀ ਨੂੰ ਵੀ ਕਹਿੰਦੇ ਆਪਾਂ ਸੁੰਡੀ ਲੱਗਦੀ, ਲੇਕਿਨ ਨਹੀਂ, ਸੁੰਡੀ ਨਹੀਂ ਕਦੀ ਲੱਗੀ।
ਅਸੀਂ ਟੈਰਸ ਗਾਰਡਨਿੰਗ ਕੀਤੀ ਆ, ਪਰ ਬਹੁਤ ਸਾਰੀਆਂ ਮਾਈਥ ਨੂੰ ਅਸੀਂ ਤੋੜਿਆ ਵੀ ਹੈਗਾ ਕਿ ਆਹ ਰੁੱਖ ਨਹੀਂ ਲੱਗ ਸਕਦਾ ਜੀ, ਆਹ ਨਹੀਂ ਹੋ ਸਕਦਾ, ਸਭ ਕਰਕੇ ਦਿਖਾਇਆ।
ਅੱਛਾ, ਠੀਕ ਹੈ। ਅੱਛਾ, ਬਿਲਕੁਲ,
ਜਿਵੇਂ ਜਿਵੇਂ ਆਪਾਂ ਅੱਗੇ ਚੱਲਦੇ ਹਾਂ ਤੇ ਤੁਹਾਨੂੰ ਇਹਦੇ ਬਾਰੇ ਦੱਸਦੇ ਹਾਂ ਜੀ।
ਬਿਲਕੁਲ ਜੀ। ਇੱਧਰ ਇਹ ਕੀ ਹੈ ਜੀ?
ਇਹ ਹੈ ਜੀ, ਪਹਿਲਾਂ ਤਾਂ ਆਪਾਂ ਗਰੋ ਬੈਗਸ ਦੀ ਗੱਲ ਕਰਦੇ ਹਾਂ।
ਜੀ
ਛੱਤ ਆ, ਛੱਤ ਉੱਪਰ ਜਿਹੜਾ ਵਜਨ ਹੈ ਨਾ ਉਹ ਮੈਟਰ ਕਰਦਾ।
ਜੀ, ਬਿਲਕੁਲ,
ਤੇ ਇਹ ਗਮਲੇ ਜਿਹੜੇ ਸਾਡੇ ਹੈਗੇ ਆ ਯੂਵੀ ਸਟੈਬਲਾਈਜ਼ਡ ਆ, ਕੋਈ ਪਲਾਸਟਿਕ ਵਾਲਾ ਅਸਰ ਨਹੀਂ ਹੈਗਾ ਇਹਨਾਂ ਦੇ ਪੌਦੇ ਦੇ ਉੱਪਰ, ਹੌਲੇ ਹੁੰਦੇ, ਆਪਣਾ ਵਜਨ ਹੀ ਨਹੀਂ ਹੁੰਦਾ ਇਹਨਾਂ ਦਾ।
ਠੀਕ ਹੈ, ਠੀਕ ਹੈ
ਤਾਂ ਸੋ ਅਸੀਂ ਇਹਨਾਂ ਦੇ ਵਿੱਚ ਦੇਖੋ ਆ ਸਾਡੇ ਕੋਲ ਪੁਰਾਣੇ ਬੈਂਗਣ ਲੱਗੇ ਹੋਏ ਆ ਤੇ ਆਹ ਅਸੀਂ ਮਿਰਚਾਂ ਵਗੈਰਾ ਫੇਰ ਲਾ ਦਿੱਤੀਆਂ ਨੇ।
ਜੀ, ਠੀਕ ਹੈ।
ਤੇ ਈਵਨ ਕਿ ਦੇਖੋ ਘਰ ਦਾ ਵੇਸਟ ਵਗੈਰਾ ਜੋ ਹੁੰਦਾ, ਬਾਲਟੇ ਵਗੈਰਾ ਚੀਜ਼ਾਂ ਟੁੱਟ ਜਾਂਦੀਆਂ, ਅਸੀਂ ਉਹ ਵਰਤੀਆਂ, ਪੂਤਨਾ ਲੱਗਾ ਇਹਦੇ ਵਿੱਚ।
ਹਾਂਜੀ, ਹਾਂਜੀ, ਠੀਕ ਹੈ। ਇੱਧਰ ਲਾਇਆ ਹੋਇਆ ਮੈਨੂੰ ਲੱਗਦਾ ਕਿ ਇਹ ਹਲਦੀ ਹੈ ਜੀ ਕਿ ਕੇਲੇ?
ਇਹ ਇਹ ਕੇਲਾ ਹੈ ਜੀ।
ਅੱਛਾ, ਠੀਕ ਹੈ।
ਹਾਂ, ਇਹ ਇਹ ਕੇਲੇ ਦੀ ਵੀ ਇੱਕ ਗੱਲ ਮੈਂ ਤੁਹਾਨੂੰ ਦੱਸਾਂ ਵੀ ਕਈ ਵਾਰ ਮੰਨਿਆ ਜਾਂਦਾ ਹੈ, ਅਸੀਂ ਸੁਣਿਆ ਕਹਿੰਦੇ ਜੀ ਅਸ਼ੁਭ ਹੁੰਦਾ ਨਾ, ਅਸੀਂ ਉਹ ਮਿੱਥ ਵੀ ਤੋੜੀ ਆ ਕਿ ਕੇਲਾ ਲਾਇਆ ਉਹ ਸਾਡੇ ਲਈ ਕੋਈ ਅਸ਼ੁਭ ਨਹੀਂ ਹੈਗਾ, ਕਿਉਂਕਿ ਨੇਚਰ ਕੁਦਰਤ ਅਸ਼ੁਭ ਨਹੀਂ ਜੀ ਹੋ ਸਕਦੀ।
ਹਾਂਜੀ, ਹਾਂ, ਅੱਛਾ ਅੱਛਾ, ਹਾਂ,
ਸਾਡੀ ਸੋਚਣੀ ਜਿਹੜੀ ਹੈ ਨਾ ਉਹ ਸ਼ੁਭ ਸ਼ੁਭ ਹੁੰਦੀ ਹੈ ਹਮੇਸ਼ਾ ਜੀ।
ਹੂੰ, ਵਾਕਈ ਗੱਲ ਠੀਕ ਹੈ।
ਸਾਰੇ ਅਸੀਂ ਜਿਹੜੇ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਹੋ ਸਕਦੇ ਆ ਉਹ ਅਸੀਂ ਬੂਟੇ ਲਾਏ ਆ ਜੀ ਇੱਥੇ।
ਹਾਂਜੀ, ਠੀਕ ਹੈ ਜੀ। ਇਹ ਬੂਟਾ ਕਾਹਦਾ ਜੀ?
ਇਹ ਹੈਗਾ ਚਕੋਦਰਾ ਜੀ।
ਠੀਕ ਹੈ।
ਕਈ ਵਾਰ ਜੀ ਜੀ ਬਹੁਤ ਘੱਟ ਲੋਕਾਂ ਨੂੰ ਇਹਦੇ ਬਾਰੇ ਪਤਾ ਵੀ ਹੁੰਦਾ,
ਇਹ ਤਾਂ ਵੈਸੇ ਵੱਡਾ, ਬਹੁਤ ਵੱਡਾ ਰੁੱਖ ਹੁੰਦਾ ਜੀ ਇਹ। ਹਾਂਜੀ,
ਹਾਂਜੀ, ਇਹਨਾਂ ਨੇ ਇੱਕ ਰੁੱਖ ਦੀ ਗੱਲ ਕੀਤੀ ਕਿ ਬਹੁਤ ਵੱਡਾ ਰੁੱਖ ਹੁੰਦਾ, ਲੇਕਿਨ ਨਹੀਂ, ਆਪਾਂ ਰੁੱਖ ਵਾਲੇ ਪਲਾਂਟ ਹੀ ਨਹੀਂ ਲੈਂਦੇ, ਕਿਉਂਕਿ ਆਪਾਂ ਗ੍ਰਾਫਟਡ ਪਲਾਂਟ ਦੀ ਪਹਿਲ ਰੱਖਦੇ ਹਾਂ
ਹਾਂ, ਅੱਛਾ,
ਜਿਹੜੇ ਥੋੜ੍ਹੇ ਥਾਂ 'ਤੇ ਹੋ ਜਾਣ
ਠੀਕ ਹੈ,
ਕਿ ਜਿਹੜੇ ਥੋੜੀ ਜਗ੍ਹਾ ਤੇ
ਹਨਾ ਡਰਮਾਂ ਦੇ ਵਿੱਚ।
ਹਾਂ,
ਇਹਨੂੰ ਆਪਾਂ ਤਕਰੀਬਨ ਤੁਹਾਨੂੰ ਕਿਤੇ ਦੇਖਿਆ ਹੋਏਗਾ ਕਿ ਇਹਨੂੰ ਇੱਕ ਪਲਾਂਟ ਐਡਾ ਫਰੂਟ ਲੱਗਿਆ ਸੀਗਾ, ਤਕਰੀਬਨ ਹੀ ਕਿੱਲੋ ਕੁ ਦੇ ਲਗਭਗ ਹੋਏਗਾ।
ਠੀਕ ਹੈ। ਅੱਛਾ, ਇਹਨੂੰ ਲੱਗਾ ਸੀਗਾ।
ਹਾਂਜੀ,
ਜੀ ਬਿਲਕੁਲ ਜੀ, ਇੱਕੋ ਫਰੂਟ
ਅੱਛਾ,
ਪਿਛਲੇ ਸਾਲ ਲੱਗਿਆ ਸੀਗਾ, ਹਾਂਜੀ।
ਲੱਗਾ।
ਠੀਕ ਹੈ।
ਹਾਂ, ਤਾਂ ਲੇਕਿਨ ਹੁਣ ਵੀ ਫਰੂਟਿੰਗ ਬਹੁਤ ਭਾਰੀ ਹੋਈ ਪਈ ਆ, ਤਾਂ ਲੱਗਣਗੇ ਇਸ ਵਾਰੀ ਵੀ ਰਿਕਾਰਡ ਪੈਦਾ ਹੋਏਗਾ।
ਵੈਸੇ ਹਾਂ,
ਹਾਂਜੀ।
ਅੱਛਾ, ਇਹ ਜਿਵੇਂ ਭਾਜੀ, ਜਿਵੇਂ ਇਹ ਕੇਲੇ ਦਾ ਬੂਟਾ ਜੀ, ਇਹ ਫਿਰ ਵੱਡਾ ਹੋਏਗਾ ਜਿਵੇਂ ਕਿ ਜਾਂ ਇਹਦੇ ਸਾਈਜ਼ ਓਨਾ ਰਹੇਗਾ ਫਿਰ?
ਬਿਲਕੁਲ ਜੀ, ਇੱਕ ਗੱਲ ਹੁੰਦੀ ਹੈ ਕਿ ਜਦੋਂ ਅਸੀਂ ਇਹਨਾਂ ਨੂੰ ਇਦਾਂ ਗਮਲੇ ਆਪਾਂ ਕਹਿ ਦਿੰਦੇ ਹਾਂ, ਫਿਲਹਾਲ ਦੀ ਘੜੀ ਤੇ ਡਰਮ ਨੇ ਜਿਹੜੇ ਆਪਾਂ ਕੱਟ ਕੇ ਦੋ ਗਮਲੇ ਬਣਾਏ ਹਨਾ ਇਹਨਾਂ ਦੇ, ਇਹਦੇ ਵਿੱਚ ਜਦੋਂ ਰੂਟਸ ਦੀ ਬਾਉਂਡ ਜਦੋਂ ਹੋ ਜਾਂਦੀ ਹੈ ਨਾ ਇੱਕ ਜਗ੍ਹਾ ਤੱਕ, ਤਦ ਤੱਕ ਇਹਨਾਂ ਦੀ ਹਾਈਟ ਵਧਣੀ ਹੁੰਦੀ ਆ।
ਜੀ, ਠੀਕ ਹੈ ਜੀ। ਅੱਛਾ,
ਕੇਲੇ ਦੇ ਮਾਮਲੇ 'ਚ ਗੱਲ ਕਰੀਏ ਤਾਂ ਇਹਨੇ ਦੇਖੋ ਜੀ ਮੇਰੇ ਖਿਆਲ ਨਾਲ ਪੰਜ ਛੇ ਸੱਤ ਫੁੱਟ ਤੱਕ ਜਾਊਗਾ, ਔਰ ਪਿਛਲੀ ਵਾਰ ਕੇਲੇ ਲੱਗੇ ਸੀ ਇਹਦੇ ਉੱਪਰ।
ਠੀਕ ਹੈ। ਅੱਛਾ,
ਤੇ ਗਰੋਥ ਇਹਦੀ ਇਸ ਤਰ੍ਹਾਂ ਨਹੀਂ ਹੈਗਾ ਜਿਹੜਾ ਜ਼ਮੀਨ ਤੇ ਜਿਹੜਾ ਲੱਗਾ ਹੈ ਨਾ ਕੋਈ ਬੂਟਾ ਹੈਗਾ ਉਹਦੀ ਗਰੋਥ ਵੱਖਰੀ ਆ, ਇਹਦੀ ਗਰੋਥ ਵੱਖਰੀ ਹੁੰਦੀ ਆ।
ਹਾਂਜੀ, ਠੀਕ ਹੈ, ਠੀਕ ਹੈ,
ਪਰ ਇੰਨੀ ਕੁ ਗਰੋਥ ਅਸੀਂ ਕਰਵਾ ਲੈਂਦੇ ਹਾਂ, ਚਾਹੇ ਅਮਰੂਦ ਆ ਚਾਹੇ ਕਿੰਨੂ ਲੱਗੇ ਹੈਗੇ ਆ, ਕਿ ਜਿਹੜਾ ਫਲ ਵਧੀਆ ਲੱਗ ਜਾਂਦਾ ਹੈ ਜੀ।
ਹਾਂ, ਠੀਕ ਹੈ, ਫਲ ਇਹਨੂੰ ਆਉਂਦਾ ਰਹਿੰਦਾ।
ਹਾਂਜੀ।
ਠੀਕ ਹੈ।
ਜੀ ਬਿਲਕੁਲ ਜੀ।
ਸੰਧੂ ਸਾਹਿਬ, ਸਵਾਲ ਬੜੇ ਹੁੰਦੇ ਆ ਜੀ ਜੇ ਗਾਰਡਨਿੰਗ ਕਰਨੀ ਹੋਏ, ਜਿਵੇਂ ਤੁਸੀਂ ਇਹ ਰੱਖੇ ਹੋਏ ਨੇ ਸਾਰਾ ਕੁਝ। ਇੱਕ ਤਾਂ ਲੋਕ ਕਹਿੰਦੇ ਨੇ ਕਿ ਮਿੱਟੀ ਦਾ ਭਾਰ ਜ਼ਿਆਦਾ ਹੋ ਜਾਂਦਾ, ਇੱਕ ਲੋਕ ਕਹਿੰਦੇ ਨੇ ਕਿ ਸਲਾਬ ਆਉਂਦੀ ਹੈ ਜੀ।
ਜੀ
ਇਹਦੇ ਬਾਰੇ ਜ਼ਰੂਰ ਦੱਸਿਓ ਜੀ ਕਿ ਕਿੰਨਾ ਕੁ ਇੰਪੈਕਟ ਪੈਂਦਾ ਛੱਤ ਦੇ ਉੱਪਰ ਇਹਦਾ।
ਜਦੋਂ ਆਪਾਂ ਕੋਈ ਨਵਾਂ ਉਪਰਾਲਾ ਕਰਦੇ ਆ ਨਾ, ਸਭ ਤੋਂ ਪਹਿਲਾਂ ਜਿਹੜੇ ਨੈਗੇਟਿਵ ਪੁਆਇੰਟਸ ਹੁੰਦੇ ਨੇ ਉਹ ਮਨ ਦੇ ਵਿੱਚ ਲੋਕਾਂ ਦੇ ਲਾਜ਼ਮੀ ਆਉਣੇ ਹੀ ਹੁੰਦੇ ਨਾ, ਤੇ ਆਪਣੀ ਕੋਸ਼ਿਸ਼ ਹੁੰਦੀ ਹੈ ਕਿ ਉਹਨੂੰ ਅਸੀਂ ਉਹਨਾਂ ਨੂੰ ਉਹਨਾਂ ਨੂੰ ਸੈਟੀਸਫਾਈ ਕਰੀਏ ਇਹਨਾਂ ਚੀਜ਼ਾਂ ਬਾਰੇ।
ਜੀ ਜੀ, ਬਿਲਕੁਲ ਰਾਈਟ ਜੀ,
ਸਭ ਤੋਂ ਪਹਿਲੀ ਗੱਲ ਹੈ ਜੀ, ਪੰਜ ਸਾਲ ਤਕਰੀਬਨ ਹੋ ਚੱਲੇ ਆ ਸਾਡੇ ਛੱਤ ਉੱਪਰ ਕਿਤੇ ਵੀ ਸਲਾਬ ਨਹੀਂ ਆਈ ਹੈਗੀ ਜੀ।
ਠੀਕ ਹੈ,
ਦੋ ਤਿੰਨ ਅਸੀਂ ਚੀਜ਼ਾਂ ਦਾ ਧਿਆਨ ਰੱਖਿਆ। ਇੱਕ ਤਾਂ ਅਸੀਂ ਆਪਣੀ ਛੱਤ ਉੱਪਰ ਲੁੱਕ ਜਿਹੜੀ ਫਰਾਈ ਹੋਈ ਹੈ ਜੀ, ਇੱਕ ਲੁੱਕ ਤਾਂ ਹੁੰਦੀ ਹੈ ਜੀ ਸਲੈਬ ਤੋਂ ਉੱਪਰ ਪਾ ਕੇ ਮਿੱਟੀ ਪਾਈ ਜਾਂਦੀ, ਇੱਟਾਂ ਲਾਈਆਂ ਜਾਂਦੀਆਂ ਨਾ, ਉਹਦੇ ਉੱਪਰ ਵੀ ਫਰਦਰ ਸਾਡੇ ਕੋਲ ਅਸੀਂ ਲੁੱਕ ਫਰਾਈ ਹੈ ਜੀ।
ਹੂੰ, ਠੀਕ ਹੈ, ਹਾਂਜੀ, ਠੀਕ ਹੈ,
ਦੂਸਰਾ ਕੀ ਹੈ, ਤੁਸੀਂ ਦੇਖੋ ਸਾਡੇ ਜਿਹੜੇ ਜ਼ਿਆਦਾਤਰ ਗਮਲੇ ਆ ਉਹ ਲੱਕੜ ਦੇ ਜਾਂ ਸਟੈਂਡ ਦੇ ਉੱਪਰ ਜਾਂ ਇੱਟਾਂ ਦੇ ਸਟੈਂਡ ਦੇ ਉੱਪਰ ਹੈਗੇ ਆ, ਥੱਲੇ ਹਵਾ ਜਿਹੜੀ
ਠੀਕ ਹੈ,
ਇਹ ਜ਼ਮੀਨ ਨਾਲ ਟੱਚ ਨਹੀਂ ਹੁੰਦੇ, ਕਿ
ਜਾਂਦੀ ਹੁੰਦੀ ਰਹਿੰਦੀ, ਟੱਚ ਨਹੀਂ ਹੈਗੇ।
ਅੱਛਾ,
ਬਿਲਕੁਲ ਹਵਾ ਦੇ ਵਿੱਚ ਰੱਖਿਆ ਕਿ ਹਵਾ ਆਰ ਪਾਰ ਹੁੰਦਾ
ਤੀਜੀ ਗੱਲ, ਹਾਂਜੀ,
ਠੀਕ ਹੈ
ਹੈ।
ਕਿਆਰੀਆਂ ਦੇਖ ਕੇ ਆਉਂਦਾ ਹੋਣਾ ਕਿ ਕਿਆਰੀਆਂ ਇਸੇ ਨਾਲ ਸਲਾਬ ਜਾਊਗੀ ਨਾ, ਬਿਲਕੁਲ ਨਹੀਂ ਜੀ।
ਜੀ, ਹਾਂ,
ਇਹਨਾਂ ਕਿਆਰੀਆਂ ਵਿੱਚ ਤੁਸੀਂ ਸਵਿਮਿੰਗ ਪੂਲ ਦੇਖੇ ਹੋਣੇ ਆਮ, ਅਸੀਂ ਟਾਈਲਾਂ ਲਵਾਈਆਂ ਜਿਹਦੇ ਵਿੱਚ ਇਸ ਤਰ੍ਹਾਂ ਹੀ ਟਾਈਲਾਂ ਲੱਗੀਆਂ, ਬਿਲਕੁਲ ਵੀ ਸਲਾਬ ਵਾਲਾ ਮੈਟਰ ਨਹੀਂ।
ਹਾਂਜੀ। ਅੱਛਾ, ਇਹਦੇ ਥੱਲੇ ਟਾਈਲਾਂ ਲੱਗੀਆਂ ਹੋਈਆਂ ਨੇ। ਠੀਕ ਹੈ,
ਔਰ weight ਦੀ ਤੁਸੀਂ ਗੱਲ ਕੀਤੀ ਭਾਰ ਦੀ ਜੀ, ਤੇ ਭਾਰ ਇੱਕ ਡਿਸਟਰੀਬਿਊਟ ਅਸੀਂ ਕੀਤਾ ਹੋਇਆ ਜੀ, ਭਾਰ ਇੱਕ ਜਗ੍ਹਾ ਨਹੀਂ ਹੈਗਾ।
ਹਾਂ, ਠੀਕ ਹੈ, ਠੀਕ ਹੈ, ਹਾਂ,
ਬਾਕੀ ਇੰਨੀਆਂ ਬਿਲਡਿੰਗਾਂ ਬਣਦੀਆਂ, ਲੋਕ ਇੰਨਾ ਸਮਾਨ ਅੰਦਰ ਰੱਖਦੇ ਨੇ, ਉਹਦੇ ਨਾਲੋਂ ਜ਼ਿਆਦਾ ਭਾਰ ਹੈ ਨਹੀਂ ਜੀ। ਬਾਕੀ ਨਿਰੀ ਮਿੱਟੀ ਨਹੀਂ ਹੈਗੀ ਇਹ, ਇਹਦੇ ਵਿੱਚ ਅਸੀਂ ਸੁੱਕੇ ਪੱਤੇ ਜਿੱਦਾਂ ਇੱਥੋਂ ਹੀ ਸਾਡਾ ਜਿਹੜਾ ਨਿਕਲ ਆਉਂਦਾ ਨਾ, ਜਿੱਦਾਂ ਕਮਾਦ ਦੀ ਖੌਰੀ ਵਗੈਰਾ ਜਿਹੇ ਲੈ ਆਉਂਦੇ ਚੀਜ਼ਾਂ, ਉਹ ਹੀ ਥੱਲੇ ਪਾਈਆਂ।
ਠੀਕ ਹੈ, ਅੱਛਾ, ਹਾਂਜੀ ਜੀ, ਠੀਕ ਹੈ।
ਮਿੱਟੀ ਬਹੁਤ ਘੱਟ ਹੈ, ਦੇਖਣ ਨੂੰ ਤੁਹਾਨੂੰ ਜ਼ਿਆਦਾ ਲੱਗਦੀ ਹੈ ਜੀ, ਲੱਗਦਾ ਹੈ ਜੀ।
ਅੱਛਾ, ਵੈਸੇ ਲੱਗਦਾ ਨੀਚੇ ਹੋਰ ਕੁਝ ਪਾਇਆ ਹੋਇਆ ਲਾਈਟ ਵੇਟ।
ਜੀ ਜੀ
ਠੀਕ ਹੈ। ਇਹ ਗੋਭੀ ਇੱਕ ਬੜੀ ਵਧੀਆ ਜੀ ਇੱਥੇ, ਇਹਦਾ ਰੰਗ ਵੈਸੇ ਮੈਂ ਤਾਂ ਦੇਖੀ ਨਹੀਂ ਜੀ ਕਦੇ, ਇਹ ਕਿਹੜੀ ਹੈ ਜੀ ਵੈਰਾਈਟੀ ਇਹ?
ਹਾਂ ਬਿਲਕੁਲ ਜੀ, ਗੋਭੀ ਦੀ ਦੇਖੋ ਜੀ ਆਮ ਵੈਰਾਈਟੀ ਹੀ ਹੈਗੀ ਆ। ਇੱਕ ਸਿਰਫ ਉਹਨਾਂ ਨੇ ਜਿੱਦਾਂ ਸੁਧਾਰ ਜਿਹਨੂੰ ਆਪਾਂ ਕਹਿੰਦੇ ਨਾ ਬੀਜ ਵਿੱਚ ਕਰਕੇ ਤਾਂ ਇੱਕ ਵੈਰਾਈਟੀ ਬਣਾਈ ਹੈ।
ਠੀਕ ਹੈ।
ਇੱਕ ਜੀ ਪੀਲੀ ਗੋਭੀ ਵੀ ਹੁੰਦੀ ਆ, ਉਹਦਾ ਕਲਰ ਜਿਹੜਾ ਪੀਲਾ ਹੋਊਗਾ, ਇਹ ਗੁਲਾਬੀ ਥੋੜ੍ਹੀ ਰੰਗ ਦੀ ਹੈਗੀ ਆ।
ਹਾਂਜੀ। ਠੀਕ ਹੈ।
ਸਾਨੂੰ ਕਿਸੇ ਨੇ ਸੁਜੈਸਟ ਕੀਤੀ ਵੀ ਤੁਸੀਂ ਆਪਣੇ ਗਾਰਡਨ ਜ਼ਰੂਰ ਲਓ ਇਸ ਚੀਜ਼ ਨੂੰ, ਇਹਦਾ ਸਵਾਦ ਬਿਲਕੁਲ ਹੀ ਆਮ ਗੋਭੀ ਵਰਗਾ, ਉਹਦੇ ਨਾਲੋਂ ਥੋੜ੍ਹਾ ਜਿਹਾ ਮੈਂ ਕਹਿੰਦਾ ਵਧੀਆ ਟੇਸਟ ਹੈ ਔਰ ਦਿਖਦੀ ਵੀ ਵਧੀਆ ਹੈਗੀ ਆ।
ਠੀਕ ਹੈ। ਅੱਛਾ। ਠੀਕ ਹੈ। ਅੱਛਾ, ਇਹ ਇਹਦੇ ਉੱਪਰ ਵੀ ਹੈ ਜੀ, ਇਹ ਇਹ ਫੁ- ਬੰਦ ਗੋਭੀ ਹੈ ਇਹ?
ਸੋ ਜੀ ਹਾਂਜੀ, ਇਹ ਬੰਦ ਗੋਭੀ ਹੈ ਜੀ। ਇਹ ਇਹ ਥੋੜ੍ਹਾ ਜਿਹਾ ਜਿਹਨੂੰ ਕਹਿੰਦਾ ਬੈਂਗਣੀ ਕਲਰ ਜਾਂ ਆਪਣਾ ਪਰਪਲ ਕਲਰ ਦੀ ਹੈਗੀ ਬੰਦ ਗੋਭੀ।
ਠੀਕ ਹੈ। ਅੱਛਾ।
ਜਿੱਦਾਂ ਇੱਧਰ ਦੇਖੋ, ਇੱਧਰ ਹਰੀ ਗੋਭੀ ਆਪਣੇ ਕੋਲ, ਤੇ ਸੈਲਡ ਵਗੈਰਾ ਵਾਸਤੇ ਵਧੀਆ ਚੀਜ਼ ਹੈ ਜੀ, ਵੈਰਾਈਟੀ ਹੋ ਜਾਂਦੀ ਆ।
ਰਾਈਟ, ਹਾਂਜੀ।
ਜਿਹੜੀ ਹਰੀ ਆ ਆਪਾਂ ਉਹ ਸਬਜ਼ੀ ਵਾਸਤੇ ਯੂਜ਼ ਕਰ ਲੈਂਦੇ ਆ, ਤੇ ਜਿਹੜੀ ਪਰਪਲ ਵਾਲੀ ਆ ਉਹ ਆਪਾਂ ਸੈਲਡ ਵਿੱਚ ਵੀ ਯੂਜ਼ ਕਰ ਸਕਦੇ ਆ। ਜਿਵੇਂ ਬਰੋਕਲੀ ਹੁੰਦੀ ਆ, ਜਿਹੜੀ ਇਹ ਪਰਪਲ ਗੋਭੀ ਆ, ਆਪਾਂ ਉਹਦੇ ਵਾਂਗ ਬਰੋਕਲੀ ਵਾਂਗਾ ਵੀ ਖਾ ਸਕਦੇ ਆ ਬੋਇਲ ਕਰਕੇ।
ਅੱਛਾ। ਹਾਂਜੀ। ਹਾਂ। ਠੀਕ ਹੈ।
ਤਾਂ ਵੈਸੇ ਤਾਂ ਆਪਾਂ ਸਬਜ਼ੀ ਬਣਾਉਂਦੇ ਆ ਕਿ ਚਿੱਟੀ ਜਿਹੜੀ ਗੋਭੀ ਹੁੰਦੀ ਉਹਦੀ ਸਬਜ਼ੀ ਬਣ ਜਾਂਦੀ ਆ, ਲੇਕਿਨ ਇਹਨਾਂ ਨੂੰ ਆਪਾਂ ਨਿਊਟ੍ਰੀਸ਼ਨ ਲੈਣ ਵਾਸਤੇ ਆਪਾਂ ਇਹਨਾਂ ਨੂੰ ਬੋਇਲ ਕਰਕੇ ਵੀ ਖਾ ਸਕਦੇ ਆ।
ਹਾਂਜੀ। ਠੀਕ ਹੈ। ਤਾਂ ਇੱਧਰ ਇਹ ਕੀ ਹੈ ਜੀ ਲਾਇਆ ਹੋਇਆ?
ਇਸ ਤਰ੍ਹਾਂ ਜੀ ਸਾਡੇ ਘਰਾਂ ਦੇ ਵਿੱਚ ਆਮ ਹੀ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਲਾਇਆ ਕਿਹਦੇ ਵਿੱਚ ਹੈਗਾ ਜੀ।
ਹਾਂਜੀ।
ਸਾਡੇ ਘਰਾਂ ਦੇ ਵਿੱਚ ਆਮ ਵਾਧੂ ਘਾਟੂ ਸਮਾਨ ਪਿਆ ਹੁੰਦਾ, ਖਾਸ ਕਰ ਜ਼ਿਮੀਂਦਾਰਾਂ ਦੇ ਪਰਿਵਾਰ ਹੁੰਦੇ ਆ ਹੈ ਨਾ, ਮੋਟਰਾਂ ਦੇ ਬੋਰ ਵਗੈਰਾ ਪੁੱਟੇ ਹੁੰਦੇ, ਪਾਈਪ ਪਈ ਕੋਠੇ 'ਤੇ ਪਏ ਪਏ ਪਾਈਪ ਜਾਂ ਕਬਾੜੀ ਨੂੰ ਵੇਚ ਦਿੰਦੇ ਆਪਾਂ, ਅਸੀਂ ਉਹਨੂੰ ਯੂਟੀਲਾਈਜ਼ ਕੀਤਾ ਹੈ ਜੀ।
ਹਾਂਜੀ। ਬਿਲਕੁਲ। ਹਾਂ। ਹਾਂਜੀ। ਰਾਈਟ।
ਦੇਖੋ ਉਹਦੇ ਵਿੱਚ ਹੁਣ ਆਪਾਂ ਦਈ ਲਾਈਏ ਲੈਟਸ, ਜਿਹਦੀਆਂ ਜੜ੍ਹਾਂ ਘੱਟ ਹੋਣਗੀਆਂ, ਠੀਕ ਹੈ ਜੀ।
ਅੱਛਾ ਜੀ। ਠੀਕ ਹੈ। ਅੱਛਾ।
ਇਹਦੇ 'ਚ ਤੁਸੀਂ ਧਨੀਆ, ਪਾਲਕ ਜਿਹੜੀ ਚੀਜ਼ ਮਰਜ਼ੀ ਉਗਾ ਸਕਦੇ ਹੋ, ਇਹ 'ਚ ਫੁੱਲ ਵੀ ਲਾ ਸਕਦੇ ਹੋ, ਤੇ ਇਹ ਇਹ ਮਤਲਬ ਵਰਤੀ ਜਾ ਸਕਦੀਆਂ ਚੀਜ਼ਾਂ।
ਠੀਕ ਹੈ। ਠੀਕ ਹੈ। ਠੀਕ ਹੈ। ਇਹ ਜਿੰਨਾ, ਹਾਂਜੀ।
ਮੇਨ ਆਪਾਂ ਕੀ ਮਲਟੀ ਕ੍ਰੋਪਿੰਗ ਰੱਖੀ ਹੋਈ ਆ। ਇਹਦੇ ਵਿੱਚ ਦੇਖੋ ਆਪਾਂ ਥੱਲੇ ਕਿਆਰੀ ਹੈ, ਉਹਦੇ ਵਿੱਚ ਟਮਾਟਰ, ਸ਼ਿਮਲਾ ਮਿਰਚ ਵੀ ਲਗਾਈ ਹੋਈ ਆ, ਤੇ ਆਪਾਂ ਉਹਦੇ ਉੱਪਰ ਹੀ ਜਗ੍ਹਾ ਦੇ ਉੱਪਰ ਆਪਾਂ ਵੇਸਟ ਮਟੀਰੀਅਲ ਯੂਜ਼ ਕਰ ਲਿਆ।
ਹਾਂ। ਹਾਂ। ਹੂੰ ਜੇ ਬਿਲਕੁਲ, ਹਾਂ।
ਕੋਈ ਛੱਤ ਉੱਪਰ ਇਹਦੀ ਜਗ੍ਹਾ ਨਹੀਂ ਨਾ ਹੁੰਦੀ ਆਪਣੇ ਕੋਲ, ਤੇ ਅਸੀਂ ਦੇਖੋ ਉਹਨੂੰ ਕਿੰਨੀਆਂ ਚੀਜ਼ਾਂ ਜਿਹੜੀਆਂ ਅਸੀਂ ਇੰਨੇ ਥਾਂ ਦੇ ਵਿੱਚ ਹੀ ਲਾਤੀਆਂ ਜੀ।
ਹਾਂ, ਇਹ ਫਿਰ ਤੁਸੀਂ ਕਮਰਸ਼ੀਅਲ ਕਰਦੇ ਹੋ ਕਿ ਜਾਂ ਫਿਰ ਘਰੇ ਖਾਣ ਲਈ ਲਾਈਆਂ ਹੋਈਆਂ ਜੀ ਇਹ?
ਬਿਲਕੁਲ ਜੀ, ਕੋਈ ਕਮਰਸ਼ੀਅਲ ਨਹੀਂ ਹੈਗਾ ਜੀ, ਇਹ ਸਿਰਫ ਘਰ ਖਾਣ ਵਾਸਤੇ, ਆਂਢ ਗੁਆਂਢ ਹੈ ਨਾ, ਜਿੱਦਾਂ ਪੋਜ਼ੀਟਿਵ ਕਰਨ ਵਾਸਤੇ।
ਠੀਕ ਹੈ। ਹਾਂਜੀ। ਹਾਂਜੀ।
ਮੈਂ ਕਹਿੰਦਾ ਕਿ ਜੇ ਤੁਸੀਂ ਕਿਸੇ ਦਾ ਭਲਾ ਕਰਨਾ ਨਾ, ਉਹਨਾਂ ਨੂੰ ਔਰਗੈਨਿਕ ਖਵਾ ਦਿਓ ਔਰ ਉਹਨਾਂ ਨੂੰ ਔਰਗੈਨਿਕ ਉਗਾਉਣ ਵਾਸਤੇ ਲਾ ਦਿਓ।
ਹਾਂ। ਬਿਲਕੁਲ। ਹਾਂ, ਲਾ ਦਿਓ।
ਇਹ ਚੀਜ਼ਾਂ ਦਾ ਤੁਸੀਂ ਕਰਦੇ ਹੋਗੇ ਨਾ, ਇਹ ਸਮਝੋ ਤੁਹਾਡਾ ਇੱਕ ਕਿਤੇ ਵੀ ਧਾਰਮਿਕ ਥਾਂ 'ਤੇ ਮੱਥਾ ਟੇਕਣ ਦੇ ਬਰਾਬਰ ਹੋ ਜਾਂਦਾ ਕਿ ਉਹਦੇ ਘਰ ਉਹਦੇ ਘਰ ਦੇ ਪਰਿਵਾਰ ਨੂੰ ਇੱਕ ਜ਼ਹਿਰ ਤੋਂ ਰਹਿਤ ਚੀਜ਼ ਜਿਹੜੀ ਆ ਉਹ ਮਿਲ ਜਾਏ।
ਹਾਂ। ਹਾਂ। ਹਾਂ।
ਸੋ ਸਾਡੀ ਕੋਸ਼ਿਸ਼ ਹੁੰਦੀ ਕਿ ਜਿਹੜਾ ਵੱਧ ਜਾਂਦਾ ਹੈ ਨਾ, ਇਹਨਾਂ ਤੇ ਆਪਾਂ ਕੰਜ਼ਿਊਮ ਕਰ ਨਹੀਂ ਸਕਦੇ, ਉਹ ਅਸੀਂ ਆਂਢ ਗੁਆਂਢ ਜਿਹੜਾ ਜ਼ਰੂਰ ਭੇਜੀਦਾ, ਰਿਸ਼ਤੇਦਾਰੀ ਤੱਕ ਵੀ ਅਸੀਂ ਐਸੇ ਗਿਫਟ ਲੈ ਕੇ ਜਾਂਦੇ ਹਾਂ ਔਰ ਤਾਕੀਦ ਕਰਦੇ ਹਾਂ ਇਹਨੂੰ ਬਣਾਇਓ ਜ਼ਰੂਰ ਭਾਈ।
ਹੂੰ। ਹਾਂ। ਹਾਂ। ਅੱਛਾ। ਅੱਛਾ। ਅੱਛਾ, ਮੈਮ ਲੱਗਦਾ ਕਿ ਸਾਈਆਂ ਵਧਾਈਆਂ ਤੁਹਾਨੂੰ ਪਹਿਲਾਂ ਹੀ ਲੱਗ ਜਾਂਦੀਆਂ ਹੋਣੀਆਂ ਰਿਸ਼ਤੇਦਾਰੀਆਂ 'ਚੋਂ।
ਬਿਲਕੁਲ, ਕਿ ਜਿਸ ਦਿਨ ਸਾਨੂੰ ਪਤਾ ਹੋਵੇ ਕਿ ਸੰਡੇ ਆ, ਕਿਤੇ ਜਾਣਾ ਵਾ, ਕਿ ਪਤਾ ਹੀ ਹੁੰਦਾ ਵਾ ਕਿ ਇਹ ਫਲਾਣੇ ਰਿਸ਼ਤੇਦਾਰ ਦੇ ਜਾਣਾ, ਕਾਲ ਆ ਜਾਣੀ ਤੁਹਾਡੇ ਬੈਂਗਣ ਹੈਗੇ ਆ ਜੀ, ਬਾਜ਼ਾਰੋਂ ਤਾਂ ਕੀੜਿਆਂ ਵਾਲੇ ਮਿਲਦੇ ਨੇ, ਹਨਾ, ਆਮ ਹੀ ਆਪਣਾ ਸਭ ਬਣੀ ਹੋਈ ਆ।
ਹਾਂ। ਹਾਂ। ਅੱਛਾ। ਹਾਂ। ਬਿਲਕੁਲ।
ਤੇ ਬਸ ਬੈਂਗਣ ਲੈ ਕੇ ਆਇਓ, ਉਹ ਵੀ ਲੈ ਕੇ, ਜੋ ਵੀ ਤੁਹਾਡੇ ਕੀ ਹੈਗਾ ਗਾਰਡਨ ਵਿੱਚ ਤੁਸੀਂ ਲੈ ਕੇ ਆਣਾ।
ਠੀਕ ਹੈ। ਇਹ ਭਾਜੀ ਜਿਵੇਂ ਛੱਤ ਦੇ ਉੱਪਰ ਤੁਸੀਂ ਇਹ ਲਾਇਆ ਹੋਇਆ ਜੀ ਨੈੱਟ, ਇਹ ਫਿਰ ਕਿਵੇਂ ਜੀ ਇਹਦੀ ਕੋਸਟ ਵਗੈਰਾ ਵੀ ਕਾਫੀ ਆ ਜਾਂਦੀ ਹੋਊਗੀ?
ਇੱਕ ਚੀਜ਼ ਹੈਗੀ ਆ ਜੀ, ਸਭ ਤੋਂ ਪਹਿਲਾਂ ਤੇ ਸਿਹਤ ਨਾਲ ਆਪਾਂ ਕਦੇ ਵੀ ਪੈਸੇ ਦਾ ਕੰਪੈਰੀਜ਼ਨ ਨਹੀਂ ਕਰ ਸਕਦੇ, ਕਿਉਂਕਿ ਜੇਕਰ ਆਪਣੀ ਸਿਹਤ ਵਿਗੜਦੀ ਹੈਗੀ ਆ ਤੇ ਫਿਰ ਆਪਾਂ ਹਸਪੀਟਲ ਜਾ ਕੇ ਕੋਸਟ ਨਹੀਂ ਪੁੱਛਦੇ, ਫਿਰ ਆਪਾਂ ਨਾ ਕਹਿੰਦੇ ਵੀ ਪੈਸੇ ਨਾਲ ਤੋਲ ਦਿਆਂਗੇ, ਤੁਸੀਂ ਸਾਡਾ ਮਰੀਜ਼ ਠੀਕ ਕਰ ਦਿਓ।
ਹਾਂ, ਬਿਲਕੁਲ, ਹਾਂ ਹਾਂ, ਠੀਕ ਹੈ, ਹਾਂ, ਬਿਲਕੁਲ,
ਮੈਂ ਕਹਿੰਦਾ ਜੇ ਸਾਡਾ ਖਾਣ ਪੀਣ ਔਰਗੈਨਿਕ ਹੋ ਜਾਏ ਨਾ ਤੇ ਨੀਅਰ ਅਬਾਊਟ ਪੰਜਾਹ ਪਰਸੈਂਟ ਅਸੀਂ ਬਚ ਸਕਦੇ ਹਾਂ ਜੀ, ਬਚ ਸਕਦੇ ਹਾਂ।
ਹਾਂ, ਬਿਲਕੁਲ, ਹੂੰ,
ਸੋ ਜੀ ਇਹਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਤੇ ਅਸੀਂ ਗਰਮੀ ਤੋਂ ਛੱਤ ਨੂੰ ਬਚਾਉਣਾ ਹੁੰਦਾ, ਉਹ ਬਚਾਉਣ ਕਰਕੇ ਅਸੀਂ ਐਂਗਲ ਲਾਏ ਹੈਗੇ ਆ।
ਬਿਲਕੁਲ, ਹੂੰ,
ਜੇ ਕਿਸੇ ਨੇ ਕੰਸੈਪਟ ਇਹ ਕਰਨਾ ਵੀ ਹੈਗਾ, ਜ਼ਰੂਰੀ ਨਹੀਂ ਤੁਸੀਂ ਐਂਗਲ ਲਾਉਣੇ ਆ, ਕੱਲੀਆਂ ਤਾਰਾਂ ਵੀ ਲਾ ਸਕਦੇ ਹੋ।
ਜੀ, ਹਾਂ,
ਗੱਲ ਹੈ ਕਿ ਆਪਾਂ ਇਸ ਨੂੰ ਢੱਕਣਾ ਹੈਗਾ।
ਠੀਕ ਹੈ,
ਸੋ ਆਹ ਜਿਹੜਾ ਤੁਸੀਂ ਸਾਡਾ ਗ੍ਰੀਨ ਨੈਟ ਦੇਖਦੇ ਪਏ ਹੋ, ਜਦੋਂ ਵੀ ਜ਼ਿਆਦਾ ਗਰਮੀ ਹੋ ਜਾਂਦੀ ਜੂਨ ਦੇ ਵਿੱਚ, ਆਪਾਂ ਜੁਲਾਈ ਦੇ ਵਿੱਚ ਅਸੀਂ ਕੇਵਲ ਰੱਸੀਆਂ ਖਿੱਚਣੀਆਂ ਜੀ ਔਰ ਦੋ ਤੋਂ ਤਿੰਨ ਗਾਰਡਨ ਕਵਰ ਹੋ ਜਾਂਦਾ।
ਹਾਂ, ਹੂੰ ਹੂੰ,
ਈਵਨ ਸੋਲਾਂ ਸੌ ਸਕੁਅਰ ਫੁੱਟ ਸਾਡਾ ਸਾਰਾ ਗਾਰਡਨ ਆ, ਉਹਨੂੰ ਅਸੀਂ ਦੋ ਤਿੰਨ ਮਿੰਟ ਵਿੱਚ ਹੀ ਕਵਰ ਕਰ ਦਿੰਦੇ ਹਾਂ।
ਅੱਛਾ, ਠੀਕ ਹੈ,
ਆਹ ਸਾਰਾ ਕੁਝ ਜਿੰਨਾ ਇਹ ਸਾਰਾ ਹੀ ਇੱਥੋਂ ਇਹ ਨੈੱਟ ਖੁੱਲ੍ਹ ਜਾਣਾ ਔਰ ਚੀਜ਼ਾਂ ਜਿਹੜੀਆਂ ਦੁਪਹਿਰ ਦੀ ਧੁੱਪ ਤੋਂ ਬਚਾ ਲੈਂਦੇ ਹਾਂ।
ਅੱਛਾ, ਹੂੰ ਹੂੰ, ਹਾਂ,
ਔਰ ਸਰਦੀਆਂ ਦੇ ਵਿੱਚ ਰਾਤ ਵਾਲਾ ਜਿਹੜਾ ਜਿਹੜੀ ਠੰਡ ਕੋਰਾ ਹੁੰਦਾ, ਅਸੀਂ
ਕੋਰਾ ਜਿਹੜਾ ਹੁੰਦਾ
ਅੱਛਾ, ਹਾਂ, ਅੱਛਾ।
ਉਹਦੇ ਤੋਂ ਉੱਥੋਂ ਹੀ ਬਚਾਉਂਦੇ ਹਾਂ। ਦੋਵੇਂ ਕਈ ਕੰਮ ਆ ਜਾਂਦਾ ਹੈ ਜੀ।
ਮਿਹਨਤ ਵੀ ਕਹਿੰਦੇ ਬਹੁਤ ਲੱਗਦੀ ਇਹਨਾਂ ਦੀ ਸਾਂਭ ਸੰਭਾਲ ਲਈ। ਕਿੰਨਾ ਸਮਾਂ ਫਿਰ ਤੁਸੀਂ ਸਪੈਂਡ ਕਰਦੇ ਹੋ ਜੀ ਇੱਥੇ?
ਇੱਥੇ ਦੇਖੋ ਜੀ, ਮੈਂ ਕਹਿੰਦਾ ਜੇ ਅਸੀਂ ਹਫ਼ਤੇ ਦੇ ਜੇ ਛੇ ਦਿਨ ਅਸੀਂ ਕਮਾਉਂਦੇ ਹਾਂ ਨਾ ਜੀ, ਤੇ ਇੱਕ ਦਿਨ ਜਿਊਣ ਵਾਸਤੇ ਰੱਖਣਾ ਚਾਹੀਦਾ।
ਜੀ, ਹਾਂ, ਬੜੀ ਸੋਹਣੀ ਗੱਲ ਹੈ।
ਤੇ ਅਸੀਂ ਜਿਊਣ ਵਾਸਤੇ ਰੱਖਿਆ ਜੀ।
ਹਾਂ
ਅਸੀਂ ਕੀ ਕਰਦੇ ਹਾਂ, ਛੁੱਟੀ ਵਾਲੇ ਦਿਨ ਸਾਰੇ ਪਰਿਵਾਰ ਨੂੰ, ਕਿਉਂਕਿ ਇਹ ਇਕੱਲਾ ਸਾਡੇ ਸਾਰੇ ਪਰਿਵਾਰ ਦਾ ਇਨੀਸ਼ੀਏਟਿਵ ਹੈ ਜੀ, ਸਰ ਇਹ ਰਲ ਕੇ ਹੀ, ਕਿਉਂਕਿ ਐਡਾ ਵੱਡਾ ਗਾਰਡਨ ਨੂੰ ਮੇਨਟੇਨ ਕਰਨਾ, ਇਹ ਜਿਉਂਦੇ ਜਾਗਦੀਆਂ ਚੀਜ਼ਾਂ ਨੇ ਜੀ, ਹੈ ਨਾ।
ਹਾਂ, ਜੀ, ਠੀਕ ਹੈ, ਹਾਂ, ਵਾਕਈ, ਹਾਂ,
ਇਹਨਾਂ ਨੂੰ ਕਹਿੰਦੇ ਨਾ ਜਿੱਦਾਂ ਇਹ ਸਿੱਧ ਹੋਇਆ ਆ ਕਿ ਇਹ ਵੱਧਦੇ ਆ ਤੇ ਬਸ ਇਹ ਤੁਰ ਫਿਰ ਨਹੀਂ ਸਕਦੇ, ਇਹ ਸਾਡੇ ਇਹਨਾਂ ਦੇ ਇਮੋਸ਼ਨਸ ਹੁੰਦੇ ਨੇ, ਹਨਾ।
ਬਿਲਕੁਲ, ਹਾਂ ਹਾਂ ਹਾਂ
ਤੇ ਸਾਰਾ ਪਰਿਵਾਰ ਜਦੋਂ ਉੱਪਰ ਆ ਜਾਂਦਾ, ਅਸੀਂ ਰਲ ਮਿਲ ਕੇ ਜਦੋਂ ਆਪਣੇ ਕੰਮ ਵੰਡੇ ਹੋਏ ਆ, ਕਿਸੇ ਨੇ ਗੋਡੀ ਕਰਨੀ, ਕਿਸੇ ਨੇ ਪਾਣੀ ਲਾਉਣਾ ਹੈ, ਬੱਚੇ ਵੀ ਜਿਹੜੇ ਆ ਸ਼ੌਂਕ ਨਾਲ ਹੈ ਨਾ ਕੰਮ ਕਰਦੇ ਆ।
ਹਾਂ, ਅੱਛਾ ਅੱਛਾ, ਹਾਂ ਹਾਂ
ਸੋ ਟਾਈਮ ਅਸੀਂ ਡਿਸਟਰੀਬਿਊਟ ਆਪਸ ਵਿੱਚ ਕੀਤਾ ਤੇ ਬਾਕੀ ਅਸੀਂ ਟਾਈਮ ਬਚਾਉਣ ਵਾਸਤੇ ਜੀ ਡਰਿਪ ਸਿਸਟਮ ਵੀ ਲਾਇਆ, ਕਿਉਂਕਿ ਸਾਡਾ ਤੇ ਕਹਿੰਦੇ ਪੰਜ ਗਮਲਿਆਂ ਤੋਂ ਪੰਜ ਸੌ ਗਮਲਿਆਂ ਤੱਕ ਦਾ ਸਫ਼ਰ ਆ, ਤੇ ਪੰਜ ਸੌ ਗਮਲੇ ਨੂੰ ਪਾਣੀ ਲਾਉਣਾ ਕਰਨਾ ਤੇ ਤਿੰਨ ਚਾਰ ਘੰਟੇ ਦਾ ਹੋ ਜਾਂਦਾ।
ਹਾਂ, ਠੀਕ ਹੈ, ਠੀਕ ਹੈ,
ਪਰ ਅਸੀਂ ਉਹਨੂੰ ਰੱਖਿਆ ਹੀ ਮਕੈਨਿਜ਼ਮ ਇਸ ਹਿਸਾਬ ਨਾਲ ਕਿ ਸਾਡਾ ਜਿਹੜਾ ਇੱਕ ਡੇਢ ਘੰਟੇ ਵਿੱਚ ਕੰਮ ਨਿਬੜ ਜਾਂਦਾ ਜੀ।
ਹਾਂ, ਠੀਕ ਹੈ, ਹੂੰ। ਮੈਨੂੰ ਲੱਗਦਾ ਕਿ ਇੱਥੇ ਸਕੂਨ ਸਭ ਤੋਂ ਵੱਧ ਮਿਲਦਾ ਹੋਊਗਾ ਉੱਪਰ ਆ ਕੇ।
ਬਿਲਕੁਲ ਜੀ, ਅਸੀਂ ਆਪਣੀ ਛੱਤ ਨੂੰ ਕਹਿੰਦੇ ਹਾਂ ਵੀ ਸਾਨੂੰ ਵਾਕਈ ਸਾਡਾ ਸਵਰਗ ਹੀ ਇਹੀ ਹੈਗਾ।
ਹਾਂ
ਔਰ ਸਭ ਤੋਂ ਪਹਿਲਾਂ ਰਿਸ਼ਤੇਦਾਰ ਨੂੰ ਅਸੀਂ ਡਰਾਇੰਗ ਰੂਮ ਵਿੱਚ ਬਹਾਈਏ ਨਾ ਬਹਾਈਏ, ਅਸੀਂ ਛੱਤ ਉੱਪਰ ਜ਼ਰੂਰ ਲੈ ਕੇ ਆਉਂਦੇ ਹਾਂ ਕਿ ਪਹਿਲਾਂ ਤੁਹਾਨੂੰ ਇਹ ਚੀਜ਼
ਹਾਂ, ਅੱਛਾ, ਉੱਪਰ ਲੈ, ਅੱਛਾ,
ਕਿ ਟੈਰਸ ਦੀ ਟੀ, ਜਿੱਦਾਂ ਕਹਿੰਦੇ ਨੀ ਟੈਰਸ ਦੀ ਟੀ, ਉਹ
ਦਿਖਾਉਂਦੇ ਹਾਂ।
ਹਾਂ
ਵਾਲਾ ਅਸੀਂ ਸਿਸਟਮ ਰੱਖਿਆ ਕਿ ਗੈਸਟ ਨੂੰ ਇੱਕ ਵਾਰੀ ਟੈਰਸ ਤੇ ਬੇਸ਼ੱਕ ਚਾਹ ਥੱਲੇ ਦਸ ਵਾਰ ਪੀ ਲਓ, ਲੇਕਿਨ ਛੱਤ ਤੇ ਇੱਕ ਵਾਰ ਚਾਹ ਪੀ ਕੇ ਸਕੂਨ ਜਿਹਾ ਪ੍ਰਾਪਤ ਕਰਨਾ।
ਹਾਂ ਹਾਂ, ਵਾਕਈ ਇਹਦੇ ਵਰਗਾ ਆਨੰਦ ਵੀ ਕੋਈ ਨਹੀਂ ਹੈਗਾ ਇੱਥੇ। ਇਹ ਪਾਈਪਾਂ ਦੇ ਵਿੱਚ ਕੀ ਕੀ ਲਾਇਆ ਜੀ?
ਇਹ ਪਾਈਪਾਂ ਦਾ ਜੀ ਕੰਸੈਪਟ ਇਹ ਹੈਗਾ ਆ ਕਿ ਸਾਡਾ ਦੇਖੋ ਮੇਨ ਕੰਸੈਪਟ ਹੈ ਕਿ ਜਿਹਦੇ ਕੋਲ ਜਗ੍ਹਾ ਨਹੀਂ ਹੈਗੀ, ਜ਼ਮੀਨ ਨਹੀਂ ਹੈਗੀ, ਹੈ ਨਾ, ਕਿ ਉਹ ਲੋਕ ਵੀ ਸਬਜ਼ੀਆਂ ਉਗਾ ਸਕਦੇ।
ਹਾਂ ਜੀ,
ਛੱਤ 'ਤੇ ਫਿਰ ਸ਼ੁਰੂ ਕੀਤਾ।
ਠੀਕ ਹੈ,
ਠੀਕ ਹੈ, ਸਾਡੇ ਕੋਲ ਜ਼ਮੀਨ ਹੈਗੀ ਹੈ, ਸਾਰਾ ਕੁਝ ਹੈਗਾ, ਪਰ ਅਸੀਂ ਅਸੀਂ ਲੋਕਾਂ ਲਈ ਕੀ ਕਰ ਸਕਦੇ ਸੀ, ਕੀ ਉਹਨਾਂ ਨੂੰ ਕੰਸੈਪਟ ਦੇ ਸਕਦੇ ਅਸੀਂ?
ਠੀਕ ਹੈ, ਹਾਂ,
ਇਸ ਕਰਕੇ ਛੱਤ ਵਾਲਾ ਕੰਸੈਪਟ ਸ਼ੁਰੂ ਕੀਤਾ।
ਠੀਕ ਹੈ ਜੀ,
ਉਸ ਤੋਂ ਬਾਅਦ ਕੁਝ ਕੁਐਸਚਨਸ ਆਏ, ਕਹਿੰਦੇ ਭਾਜੀ ਸਾਡੇ ਕੋਲ ਤਾਂ ਛੱਤ ਵੀ ਨਹੀਂ ਹੈਗੀ, ਅਸੀਂ ਤੇ ਇੱਕ ਫਲੈਟ 'ਚ ਰਹਿੰਦੇ ਆ ਜੀ, ਬਾਲਕਨੀ।
ਹਾਂ,
ਮੈਂ ਕਿਹਾ ਤੁਹਾਡੇ ਕੋਲ ਬਾਲਕਨੀ ਹੈਗੀ ਆ ਨਾ, ਬਸ ਬਾਲਕਨੀ ਨਾਲ ਤਿੰਨ ਚਾਰ ਪਾਈਪ ਖੜ੍ਹੇ ਕਰ ਦਿਓ ਅਤੇ ਇੱਕ ਪਰਿਵਾਰ ਦੇ ਖਾਣ ਜੋਗੀਆਂ ਸਬਜ਼ੀਆਂ ਹੋ ਜਾਂਦੀਆਂ ਨੇ।
ਹਾਂ। ਹਾਂ। ਠੀਕ ਹੈ।
ਔਰ ਤੁਹਾਡੇ ਸਾਹਮਣੇ ਬਿਲਕੁਲ ਤੁਸੀਂ ਦੇਖੋ, ਇੱਥੇ ਇੱਕ ਸਿਰਫ ਇਹ ਜਿਹੜਾ ਅਸੀਂ ਜਿਹੜਾ ਬਤਾਊਂ ਆ ਨਾ, ਇੱਕ ਡੈਮੋ ਵਾਸਤੇ ਰੱਖਿਆ, ਤੁਸੀਂ ਆਪ ਦੇਖ ਸਕਦੇ ਹੋ ਕਿ ਕੋਈ ਕਹੇ ਨਾ ਕਿ ਇਹਨਾਂ 'ਚ ਹੁੰਦਾ ਨਹੀਂ ਹੈਗਾ, ਤੇ ਚਲੋ ਹੁਣ ਤਾਂ ਵਿਚਾਰਾ ਉਹ ਮੈਚਿਓਰ ਹੋ ਚੁੱਕਿਆ, ਪਰ ਰੱਖਿਆ ਡੈਮੋ ਵਾਸਤੇ ਕਿ ਪਾਈਪ 'ਚੋਂ ਹੀ ਪੈਦਾ ਹੋਇਆ।
ਠੀਕ ਹੈ। ਹਾਂਜੀ। ਹਾਂ, ਕਾਫੀ ਵੱਡਾ, ਹਾਂਜੀ। ਹਾਂ। ਠੀਕ ਹੈ।
ਔਰ ਤੁਸੀਂ ਇਸ ਗੱਲ ਨੂੰ ਯਕੀਨ ਮੰਨਿਓ ਕਿ ਅਸੀਂ ਦਸ ਕਿੱਲੋ ਟਮਾਟਰ ਇਹਨਾਂ ਪਾਈਪਾਂ 'ਚੋਂ ਹੀ ਪਿਛਲੇ ਸੀਜ਼ਨ ਤੋੜ ਚੁੱਕੇ ਹਾਂ ਜੀ।
ਅੱਛਾ। ਹਾਂਜੀ। ਅੱਛਾ।
ਸ਼ਿਮਲਾ ਮਿਰਚ ਇਹਦੇ ਵਿੱਚ ਲੱਗ ਸਕਦੀ ਹੈ, ਟਮਾਟਰ ਲੱਗ ਸਕਦੇ ਨੇ ਤੇ ਬਾਕੀ ਧਨੀਆ ਵਗੈਰਾ ਵੀ ਲਾ ਸਕਦੇ।
ਹਾਂ।
ਇਹ ਚੀਜ਼ਾਂ ਤਾਂ ਆਪਾਂ ਨੂੰ ਚਾਹੀਦੀਆਂ, ਪਿਆਜ਼ ਵਗੈਰਾ ਲਾ ਦਿਓ ਤੇ ਹੋਰ ਕੀ ਚਾਹੀਦਾ।
ਹੂੰ। ਹਾਂ। ਹਾਂ।
ਹਫ਼ਤੇ ਵਿੱਚ ਸੱਤ ਦਿਨ
ਇਹ ਉਹਨਾਂ ਲਈ ਹੱਲ ਆ ਜਿਹੜੇ ਕਹਿੰਦੇ ਜ਼ਮੀਨ ਨਹੀਂ ਹੈਗੀ ਤੇ ਅਸੀਂ ਕਿ ਛੱਤ, ਕਹਿੰਦੇ ਛੱਤ ਵੀ ਨਹੀਂ ਹੈਗੀ, ਫਿਰ ਤੁਹਾਡੇ ਕੋਲ ਕੰਧ ਕਿਤੇ ਹੋਊਗੀ, ਬਾਲਕਨੀ ਤੇ ਹੈਗੀ ਆ ਨਾ, ਤੇ ਲਾ ਦਿਓ ਉੱਥੇ।
ਅੱਛਾ। ਹਾਂ। ਕੰਧ ਕੰਧ ਤਾਂ ਹੋਊਗੀ, ਹਾਂ। ਹਾਂ।
ਸੋ ਜੀ ਇਹ ਕੰਸੈਪਟ ਆ, ਪਸੰਦ ਵੀ ਆਇਆ ਕਈਆਂ ਨੂੰ। ਤੇ ਇੱਕ ਥੋੜ੍ਹੀ ਜਿਹੀ ਗੱਲ ਆ ਜਾਂਦੀ, ਕਈ ਵਾਰ ਕਹਿ ਦਿੰਦੇ ਨੇ ਵੀ ਪਲਾਸਟਿਕ ਹਾਨੀਕਾਰਕ ਆ।
ਹਾਂ।
ਅਸੀਂ ਕਹਿੰਦੇ ਵੀ ਤੁਸੀਂ ਆਪਣਾ, ਆਪਾਂ ਨੜਿੰਨਵੇਂ ਪਰਸੈਂਟ ਲੋਕ ਪਲਾਸਟਿਕ ਵਾਲੀ ਟੈਂਕੀ 'ਚੋਂ ਪਾਣੀ ਪੀਂਦੇ ਆ ਨਾ, ਕੋਈ ਐਡੀ ਗੱਲ ਨਹੀਂ ਹੈਗੀ, ਇੰਨੀ ਛੇਤੀ ਹਾਨੀਕਾਰਕ ਇਹ ਨਹੀਂ ਹੋ ਚੱਲਿਆ।
ਹੂੰ। ਬਿਲਕੁਲ, ਹੂੰ। ਹਾਂ, ਵਿੱਚ ਤਾਂ ਆਰਗੈਨਿਕ ਹੀ ਸਾਰਾ ਮਟੀਰੀਅਲ ਹੋ ਰਿਹਾ।
ਜੀ ਬਿਲਕੁਲ ਜੀ, ਬਿਲਕੁਲ।
ਹਾਂ, ਜਦੋਂ ਇਹ ਭਾਜੀ ਸ਼ੁਰੂ ਕੀਤਾ ਸੀਗਾ ਤੁਸੀਂ, ਫਿਰ ਘਰ ਦੀ ਛੱਤ ਦੇ ਉੱਪਰ ਤੁਸੀਂ ਗਮਲੇ ਰੱਖੇ, ਸਾਰਾ ਕੁਝ ਰੱਖਿਆ। ਆਮ ਹੀ ਪਿੰਡਾਂ 'ਚ ਵੈਸੇ ਹੁੰਦੀ ਹੈ ਲੋਕਾਂ ਨੂੰ ਵੀ ਆਦਤ ਕਿ ਇੱਕ ਵਾਰ ਲੱਤਾਂ ਜ਼ਰੂਰ ਖਿੱਚੋ ਬੰਦੇ ਦੀਆਂ, ਤਾਂ ਲੋਕ ਕਹਿੰਦੇ ਸੀਗੇ ਕਿ ਯਾਰ ਇਹ ਕਿਹੜੇ ਪੰਗੇ ਜੇ ਲਈ ਜਾਂਦੇ ਨੇ ਛੱਤ ਦੇ ਉੱਪਰ।
ਦੇਖੋ ਜੀ, ਜਦੋਂ ਵੀ ਆਪਾਂ ਨਾ ਨਵਾਂ ਕੁਝ ਕਰਦੇ ਆ ਨਾ, ਉਹਦਾ ਥੋੜ੍ਹਾ ਜਿਹਾ ਕ੍ਰਿਟਿਸਿਜ਼ਮ ਹੋਣਾ ਹੀ ਹੁੰਦਾ।
ਹਾਂ। ਹਾਂ।
ਇੱਥੋਂ ਤੱਕ ਕਿ ਜਿਹੜੇ ਵੱਡੇ ਵੱਡੇ ਰਾਈਟਰ ਹੁੰਦੇ ਆ, ਆਪਣੀਆਂ ਬੁੱਕਸ ਦੀਆਂ ਆਲੋਚਨਾਤਮਕ ਵਿਆਖਿਆ ਕਰਾਉਂਦੇ ਨੇ।
ਜੀ। ਰਾਈਟ।
ਤੇ ਬਾਕੀ ਤੁਸੀਂ ਜਦੋਂ ਨਾ ਕੰਮ ਕਰੋਗੇ ਤੇ ਤੁਹਾਡੀ ਆਲੋਚਨਾ ਥੋੜ੍ਹੀ ਬਹੁਤੀ ਤਾਂ ਹੋਣੀ ਹੈ।
ਹੂੰ।
ਜੇ ਆਲੋਚਨਾ ਹੋਣ ਲੱਗ ਪਈ, that means ਤੁਸੀਂ ਆਪਣੇ ਕੰਮ 'ਚ ਸਫਲ ਜੇ।
ਹਾਂ। ਹੂੰ।
ਤੇ ਠੀਕ ਹੈ, ਥੋੜ੍ਹਾ ਬਹੁਤਾ ਹੋਇਆ, ਪਰ ਹੁਣ ਮੋਟੀਵੇਸ਼ਨ ਹੀ ਮਿਲਦੀ ਆ।
ਅੱਛਾ।
ਹੁਣ ਹੁਣ ਜਿਹੜਾ ਹੈਗਾ ਲੋਕ ਪਸੰਦ ਕਰਦੇ ਨੇ। ਔਰ ਖੁਦ ਵੀ ਤੁਸੀਂ ਸਾਡੇ ਆਲੇ ਦੁਆਲੇ ਦੇਖੋਗੇ ਕਿ ਲੋਕਾਂ ਨੇ, ਉਹਨਾਂ ਨੇ ਵੀ ਛੱਤਾਂ ਦੇ ਉੱਤੇ ਗਮਲੇ ਵਗੈਰਾ ਰੱਖ ਲਏ ਨੇ, ਚਾਹੇ ਉਹ ਅਸਰ ਹੋਣਾ ਸ਼ੁਰੂ ਹੋ ਗਿਆ, ਕਿਉਂਕਿ ਜ਼ਮੀਨ ਤਾਂ ਮੰਨਿਆ ਕਿ ਆਪਣੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਹੈਗੀ ਵੀ ਆ, ਪਰ ਨੇੜਤਾ ਜਿਹੜੀ ਨੇੜੇ ਆ ਨਾ, ਕਿਸੇ ਇੱਕ ਰਸੋਈ ਵਿੱਚੋਂ ਜਾ ਕੇ ਕੰਮ ਕਰਦੇ ਕਰਦੇ ਨੇ ਪਾਲਕ ਧਨੀਆ ਤੋੜ ਲਿਆਉਣਾ ਤੇ ਜਾਂ ਤੁਹਾਡਾ ਖੇਤ ਇੰਨੀ ਦੂਰ ਹੈ ਉੱਥੋਂ ਲਿਆਉਣਾ, ਫਰਕ ਤਾਂ ਹੈਗਾ ਹੀ ਆ ਜੀ।
ਅੱਛਾ। ਹਾਂ। ਅੱਛਾ, ਅਸਰ ਹੋਣਾ ਸ਼ੁਰੂ ਹੋ ਗਿਆ ਆਂਢ ਗੁਆਂਢ 'ਚ। ਹਾਂ। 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 ਫਰਕ ਤਾਂ ਹੈਗਾ। ਇਹ ਜਿਵੇਂ ਤੁਸੀਂ ਗੰਨੇ ਹੀ ਇੱਥੇ ਲਾਤੇ ਆ ਜੀ, ਇਹ ਵੈਸੇ ਤਾਂ ਇਹ ਖੇਤਾਂ ਦੇ ਵਿੱਚ ਹੀ ਨਜ਼ਰ ਆਉਂਦੇ ਹੁੰਦੇ, ਘਰ ਦੀ ਛੱਤਾਂ ਤੇ ਬਹੁਤ ਘੱਟ ਨੇ ਇਹ।
ਜੀ, ਤੇ ਸਾਨੂੰ ਇਹ ਹੁੰਦਾ ਹੈ ਕਿ ਹਰ ਚੀਜ਼ ਨੂੰ ਪੋਸੀਬਲ ਕਰਕੇ ਦਿਖਾਈਏ।
ਹਾਂ।
ਜੇ ਆਪਾਂ ਕੰਸੈਪਟ ਇਹ ਦਿੱਤਾ ਆ ਕਿ ਤੁਸੀਂ ਬਿਨਾਂ ਜ਼ਮੀਨ ਤੋਂ ਕੀ ਪੈਦਾ ਕਰ ਸਕਦੇ ਹੋ, ਤੇ ਇਹ ਸਾਡੇ ਮਨ ਦੇ ਵਿੱਚ ਆਇਆ ਕਿ ਕਿਉਂ ਨਾ ਕਮਾਦ ਲਾ ਕੇ ਦੇਖਿਆ ਜਾਵੇ।
ਹਾਂ। ਹੂੰ। ਅੱਛਾ।
ਸਾਡੇ ਬੱਚਿਆਂ ਨੂੰ ਬੜਾ ਪਸੰਦ ਸੀ ਕਿ ਜ਼ਮੀਨ ਸਾਡੀ ਹੈਗੀ ਆ, ਪਰ ਤਿੰਨ ਚਾਰ ਕਿਲੋਮੀਟਰ ਦੂਰ ਪੈਂਦੀ ਆ, ਤੇ ਆਪਾਂ ਕੌਨਸ਼ੀਅਸ ਹੀ ਹੁੰਦੇ ਆ, ਥੋੜ੍ਹਾ ਜਿਹਾ ਮਨ 'ਚ ਡਰ ਹੁੰਦਾ ਇਕੱਲੇ ਨਹੀਂ ਬੱਚੇ ਨੂੰ ਭੇਜਣਾ।
ਹਾਂ। ਹੂੰ। ਅੱਛਾ। ਹਾਂ।
ਸੋ ਇੱਥੋਂ ਉਪਜ ਬਣੀ ਵੀ ਕਿਉਂ ਨਾ ਆਪਾਂ ਗੰਨੇ ਛੱਤ 'ਤੇ ਲਾ ਕੇ ਦੇਖੀਏ।
ਹਾਂ। ਅੱਛਾ।
ਅਸੀਂ ਇੱਕ ਡਰੰਮ ਚਲਾਏ, ਦੋ ਚਲਾਏ, ਸਾਡਾ ਹੌਸਲਾ ਵੱਧਦਾ ਗਿਆ। ਅਤੇ ਹੁਣ ਦੇਖੋ ਅਸੀਂ ਸਾਰੇ ਡਰੰਮਾਂ 'ਚ ਗੰਨੇ ਲਾ ਤੇ, ਹਾਈਟ ਦੇਖੋ ਤੁਹਾਡੇ ਤੋਂ ਵੀ ਉੱਪਰ ਹੋ ਗਈ ਆ।
ਠੀਕ ਹੈ।
ਅਤੇ ਜਦੋਂ ਵੀ ਹੁਣ ਤਾਂ ਸਾਡੇ ਕੋਲ ਮਸ਼ੀਨ ਹੈ ਨਹੀਂ, ਜਦੋਂ ਵੀ ਕੋਈ ਰਸ ਵਾਲਾ ਥੱਲੇ ਆਉਂਦਾ ਆਪਣੇ ਗੰਨੇ ਤੋੜੀ ਦੇ ਰਸ ਕਢਾ ਲਈਦਾ।
ਬਿਲਕੁਲ ਵਾਕਈ। ਅੱਛਾ।
ਅਤੇ ਅਗਲਾ ਸਾਡਾ ਇਹ ਹੈਗਾ ਕਿ ਕਿਉਂ ਨਾ ਹੁਣ ਘਰ ਦਾ ਜਿਹੜਾ ਗੁੜ ਬਣਾਇਆ ਜਾਵੇ।
ਹਾਂ।
ਅਤੇ ਸੋਚਦੇ ਹਾਂ ਵੀ ਅਗਲੇ ਵਾਰ ਦੋ ਤਿੰਨ ਡਰੰਮ ਹੋਰ ਬਣਾ ਕੇ ਗੰਨਿਆਂ ਦੇ, ਅਤੇ ਆਪਾਂ ਜਿਹੜੀ ਆ ਦੋ ਤਿੰਨ ਪੱਤਾਂ ਜਿਹੜੀ ਕੱਢਣੀ ਆ ਗੁੜ ਆਪਣੀ ਛੱਤ ਤੋਂ ਹੀ ਗੰਨੇ ਪੈਦਾ ਕਰਕੇ ਬਣਾਉਣਾ।
ਅੱਛਾ। ਹਾਂ। ਜਗ੍ਹਾ ਹੈਗੀ ਤੁਹਾਡੇ ਕੋਲ, ਮੈਨੂੰ ਲੱਗਦਾ ਇੱਥੇ ਲਾ ਦੋਗੇ ਵੇਲਣਾ ਤੁਸੀਂ।
ਬਿਲਕੁਲ, ਜਿਹਨੂੰ ਕਿ ਬੰਦਾ ਕਹਿੰਦਾ ਨਾ ਕੱਚੀ ਲੱਸੀ ਵਾਂਗੂ ਵੱਧਦਾ ਜਾਂਦਾ, ਤੇ ਸਾਡਾ ਪਿਆਰ ਹੀ ਇਸ ਚੀਜ਼ ਨਾਲ ਇੰਨਾ ਪੈ ਗਿਆ ਵੀ ਹੁਣ ਅਸੀਂ ਨਾ ਕੋਸ਼ਿਸ਼ ਕਰੀਦੀ ਵੀ ਵੱਧਦੇ ਜਾਈਏ ਕਿ ਚੀਜ਼ਾਂ ਵੱਧ ਤੋਂ ਵੱਧ, ਜਿਹਨੂੰ ਕਹਿੰਦੇ ਨਾ ਤੁਹਾਡਾ ਜਿਸ ਚੀਜ਼ ਦਾ ਮੋਹ ਪੈ ਜਾਵੇ ਤਾਂ ਮੋਹ ਜਿਹੜਾ ਵੱਧਦਾ ਹੀ ਹੁੰਦਾ।
ਹਾਂ। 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 ਹੂੰ ਮੈਮ, ਤੁਹਾਡਾ ਫਿਰ ਮੋਹ ਸੀਗਾ ਪਹਿਲਾਂ ਹੀ ਇਹਨਾਂ ਸਬਜ਼ੀਆਂ ਨਾਲ ਜਾਂ ਖੇਤੀ ਦੇ ਨਾਲ ਕਿ ਜਾਂ ਫਿਰ ਬਾਅਦ ਚ ਪੈਦਾ ਹੋਇਆ ਹੈ?
ਨਹੀਂ, ਕਹਿੰਦੇ ਨੀ ਕਦਮ ਕਦਮ ਬੜਾਏ ਜਾ, ਖੁਸ਼ੀ ਕੇ ਗੀਤ ਗਾਏ ਜਾ, ਉਵੇਂ ਬਣੀ ਗਿਆ ਕਿ ਸਟੈਪ ਬਾਏ ਸਟੈਪ ਜਿਵੇਂ ਧਨੀਆ ਲਗਾਓ, ਧਨੀਏ ਤੋਂ ਬਾਅਦ ਮੇਥੀ ਲਗਾਓ, ਮੇਥੀ ਤੋਂ ਪਾਲਕ ਲਗਾ ਲਈ, ਪਾਲਕ ਤੋਂ ਫਿਰ ਹੌਲੀ ਹੌਲੀ ਜਿਵੇਂ ਸਟੈਪ ਬਾਏ ਸਟੈਪ ਅੱਗੇ ਅੱਗੇ ਆਪਾਂ ਵੱਧਦੇ ਗਏ।
ਹਾਂ। ਅੱਛਾ। ਹਾਂ। ਹੂੰ ਫਰਕ ਮਹਿਸੂਸ ਕੀਤਾ ਕਿ ਜਿਵੇਂ ਅ, ਘਰ ਦੇ ਵਿੱਚ ਜਾਂ ਬਾਹਰ ਵੀ ਅਸੀਂ ਅ, ਕੋਈ ਸਬਜ਼ੀ ਲਾਉਂਦੇ ਹਾਂ ਤਾਂ ਸਪਰੇਅ ਕਰਦੇ ਹਾਂ ਜਾਂ ਖਾਦ ਪਾਉਂਦੇ ਹਾਂ ਤਾਂ ਜ਼ਿਆਦਾ ਹੁੰਦੀ ਹੈ, ਕਹਿੰਦੇ ਆਰਗੈਨਿਕ ਘੱਟ ਹੁੰਦੀ ਚੀਜ਼ ਪਰ ਵਧੀਆ ਹੁੰਦੀ ਹੈ, ਇਹ ਵੀ ਹੁੰਦਾ ਹੈ ਸਿਸਟਮ ਇਹ?
ਜੀ। ਬਿਲਕੁਲ ਜੀ, ਫਰਕ ਪੈਂਦਾ, ਕਿਉਂਕਿ ਅੱਜ ਕੱਲ੍ਹ ਇਹੋ ਜਿਹੀਆਂ ਦਵਾਈਆਂ ਆ ਗਈਆਂ ਜਾਂ ਨਾ ਫਰਟੀਲਾਈਜ਼ਰ ਆ ਗਏ ਜਿਹੜੇ ਕੈਮੀਕਲ, ਅਤੇ ਉਹਨਾਂ ਦੇ ਮੁਕਾਬਲਾ ਕਰਨਾ ਤਾਂ ਬਹੁਤ ਜਿਹੜਾ ਨਾ ਹੁਣ ਮੁਸ਼ਕਲ ਹੋ ਚੱਲਿਆ।
ਜੀ। ਹਾਂ। ਜੀ। ਹੂੰ ਵਾਕਈ।
ਪਰ ਫਿਰ ਵੀ ਮੈਂ ਕਹਿੰਦਾ ਵੀ ਆਪਣੇ ਖਾਣ ਜੋਗੀ ਸਬਜ਼ੀ ਅਗਰ ਆਪਾਂ ਪੈਦਾ ਕਰਦੇ ਹਾਂ ਨਾ, ਅਤੇ ਤੁਹਾਨੂੰ ਉਹਨਾਂ ਨਾਲ ਮੁਕਾਬਲਾ ਕਰਨ ਦੀ ਜ਼ਰੂਰਤ ਨਹੀਂ, ਤੁਹਾਡੇ ਜੋਗੀ ਸਬਜ਼ੀ ਨਿਕਲ ਹੀ ਆਉਣੀ, ਤੁਹਾਡੇ ਜੋਗਾ ਫਰੂਟ ਤੁਹਾਡੇ ਉਸ ਪਲਾਂਟ ਨੂੰ ਲੱਗ ਹੀ ਜਾਣਾ ਆ।
ਹੂੰ। ਜੀ। ਹਾਂ।
ਕੋਈ ਇੰਨੀ ਬਸ ਇਹ ਹੈ ਕਿ ਹੌਸਲਾ ਕਰਕੇ ਚੱਲਣ ਦੀ ਦੇਰ ਹੈ ਬਸ।
ਹੂੰ। ਹਾਂ, ਵਾਕਈ। ਫਰੂਟ ਦੇ ਕਿਹੜੇ ਕਿਹੜੇ ਬੂਟੇ ਲਾਏ ਜੀ ਤੁਸੀਂ ਇੱਥੇ?
ਫਰੂਟ ਦੇ ਬੂਟੇ ਜੀ ਸਾਡੇ ਕੋਲ ਇੱਕ ਜਿਹੜਾ
ਪਿੱਛੇ ਆ
ਜੀ।
ਟਰੈਂਡਿੰਗ ਵਿੱਚ ਹੈ ਆਪਣੇ ਪੰਜਾਬ ਦੇ ਵਿੱਚ ਅਵਾਕਾਡੋ।
ਅੱਛਾ, ਇਹ ਉਹ ਹੈ, ਠੀਕ ਹੈ।
ਹਾਂਜੀ, ਅਤੇ ਅਸੀਂ ਕੋਸ਼ਿਸ਼ ਕਰਦੇ ਪਏ, ਦੇਖੋ ਆਪਣਾ ਇਹੀ ਹੈ ਵੀ ਕਰਕੇ ਦਿਖਾ ਦਈਏ ਵੀ ਜੇ ਲੋਕ ਕਹਿਣ ਵੀ ਆਪਾਂ ਯਾਰ ਛੱਤ 'ਤੇ ਨਹੀਂ ਚੀਜ਼ ਹੋ ਸਕਦੀ, ਅਤੇ ਇੱਕ ਵਾਰ ਅਸੀਂ ਇਹਨੂੰ ਅਵਾਕਾਡੋ ਲੱਗਣਗੇ, ਅਪਡੇਟ ਕਰਾਂਗੇ ਇਹਦੇ ਬਾਰੇ ਕਿ ਲੱਗ ਸਕਦਾ ਜੀ।
ਹਾਂਜੀ। ਹਾਂ। ਠੀਕ ਹੈ, ਠੀਕ ਹੈ, ਠੀਕ ਹੈ।
ਅਨਾਰ ਹੈ ਜੀ, ਪੂਰਾ ਭਰਦਾ ਸੀ, ਜਿਵੇਂ ਤੁਸੀਂ ਹੁਣੇ ਦੇਖੋਗੇ ਇਹਦੇ ਵਿੱਚ ਜਿਹੜਾ ਨਾ ਲੱਗਣਾ ਸ਼ੁਰੂ ਹੋ ਗਿਆ।
ਫਰੂਟਿੰਗ ਹੋਣੀ ਸ਼ੁਰੂ ਹੋ ਗਏ,
ਇਸ ਤੋਂ ਬਾਅਦ ਸਾਡੇ ਕੋਲ ਕਿੰਨੂ ਆ ਜੀ।
ਅੱਛਾ। ਅੱਛਾ।
ਕਿੰਨੂ ਠੀਕ ਆ ਆਪਣੇ ਪੰਜਾਬ ਦੀ ਧਰਤੀ 'ਤੇ ਹੁੰਦੀ ਆ ਜ਼ਮੀਨ ਦੇ ਵਿੱਚ, ਪਰ ਗਮਲੇ 'ਚ ਕਿੰਨੂ ਆ ਜਿਹੜਾ ਕਮਾਲ, ਸੌ ਤੋਂ ਉੱਪਰ ਕਿੰਨੂ ਸੀ ਇਹਦੇ ਉੱਪਰ ਲੱਗੇ ਜੀ।
ਹਾਂਜੀ। ਅੱਛਾ।
ਅਤੇ ਇਸੇ ਤਰੀਕੇ ਨਾਲ ਜਿਹੜਾ ਦੋ ਤਿੰਨ ਚੀਜ਼ਾਂ ਜਿਹੜੀਆਂ ਅਸੀਂ ਹੋਰ ਲਾਈਆਂ ਹੈਗੀਆਂ, ਈਵਨ ਕਿ ਇੱਥੇ ਇੱਕ ਮੈਡੀਸਨਲ ਪਲਾਂਟ ਸਾਡੇ ਕੋਲ ਬੜਾ ਖਾਸ ਹੈ, ਇਹਦਾ ਮੈਂ ਜ਼ਿਕਰ ਹਮੇਸ਼ਾ ਹੀ ਕਰਦਾ ਹੁੰਦਾ ਇਸ ਚੀਜ਼ ਦਾ।
ਜੀ। ਠੀਕ ਹੈ।
ਕਹਿੰਦੇ ਇਹ ਜਿਹੜਾ ਬੂਟਾ ਜਿਹੜਾ ਹੈਗਾ ਨਾ, ਇਹ ਇੱਕ ਛੋਟੇ ਪਿੰਡ ਜਾਂ ਇੱਕ ਮੁਹੱਲੇ 'ਚ ਲਾ ਦਿਓ, ਉੱਥੇ ਲੋਕ ਬਿਮਾਰ ਨਹੀਂ ਪੈਂਦੇ।
ਹਾਂਜੀ। ਹਾਂਜੀ।
ਇਹਦਾ ਨਾਂ ਹੈਗਾ ਆੜੂਸਾ।
ਠੀਕ ਹੈ। ਅੱਛਾ।
ਆੜੂਸਾ ਇਹਦੀਆਂ ਦੇਖੋ ਕਹਿੰਦੇ ਇਹਦੀਆਂ ਟਾਹਣੀਆਂ, ਇਹਦੀਆਂ ਜੜ੍ਹਾਂ ਨਾ, ਇਹਦੇ ਪੱਤੇ ਜੇ ਬੰਦਾ ਇੱਕ ਉਬਾਲ ਕੇ ਲੈ ਲਵੇ ਰੂਟੀਨ ਦੇ ਵਿੱਚ, ਖਾਂਸੀ, ਨਜ਼ਲਾ, ਜ਼ੁਕਾਮ, ਇਹ ਤਿੰਨ ਚੀਜ਼ਾਂ ਕਾਮਨ ਹੁੰਦੀਆਂ ਨੇ, ਉਹ ਨਹੀਂ ਹੋ ਸਕਦੀ।
ਹਾਂ। ਹੂੰ। ਹਾਂ। ਠੀਕ ਹੈ। ਹਾਂ। ਅੱਛਾ। ਠੀਕ ਹੈ, ਯਾਨੀ ਕਿ ਇਲਾਜ ਵੀ ਸਾਰਾ ਕੁਝ ਉੱਪਰ ਤੁਸੀਂ ਅ, ਛੱਤ ਤੇ ਹੀ ਲਾ ਸਕਦੇ ਹੋ ਇਹੋ ਜਿਹੀਆਂ।
ਬਿਲਕੁਲ ਜੀ, ਆਪਾਂ ਵੀਡੀਓ 'ਚ ਅੱਗੇ ਚੱਲ ਕੇ ਤੁਹਾਨੂੰ ਆਪਣਾ ਜਿਹੜਾ ਹੈਗਾ ਅਸੀਂ ਮੈਡੀਸਨਲ ਗਾਰਡਨ ਵੀ ਦਿਖਾਉਂਦੇ ਹੈਗੇ ਵੀ ਉਹ ਵੀ ਕੋਸ਼ਿਸ਼ ਕੀਤੀ ਉਹਨੂੰ ਸੈਟਅਪ ਕਰਨ ਦੀ।
ਹਾਂ। ਠੀਕ ਹੈ।
ਅਤੇ ਆਜੋ ਜੀ ਅੱਗੇ।
ਅੱਗੇ ਤੁਸੀਂ ਬੇਰ ਦੱਸਦੇ ਸੀਗੇ, ਇੱਥੇ ਮੈਨੂੰ ਲੱਗਦਾ ਕਾਫੀ ਲੱਗੇ ਹਨਾ?
ਅਸੀਂ ਅਕਸਰ ਕਹਿੰਦੇ ਹੁੰਦੇ ਵੀ ਸਾਡਾ ਨਾ ਇਹ ਬੇਰੀਆਂ ਵਾਲਾ ਬਾਗ ਹੈ ਜੀ ਇੱਥੇ।
ਹਾਂਜੀ। ਅੱਛਾ।
ਹੁਣ ਤੁਹਾਨੂੰ ਜਿਹੜਾ ਨਾ ਥੋੜ੍ਹਾ ਖਾਲੀ ਖਾਲੀ ਲੱਗਦਾ ਹੋਣਾ, ਕਿਉਂਕਿ ਪ੍ਰੂਨਿੰਗ ਕਰ ਚੁੱਕੇ ਹਾਂ, ਫਰਵਰੀ ਦਾ ਮਹੀਨਾ ਹੈ ਕਿ ਹੁਣ ਨਵੀਆਂ ਕਰੁੰਬਲਾਂ ਨਿਕਲਣੀਆਂ, ਫਟਾਰੇ ਦੀ ਨਾ ਬਹਾਰ ਆ।
ਹਾਂ। ਠੀਕ ਹੈ। ਹਾਂਜੀ।
ਔਰ ਈਵਨ ਤੁਸੀਂ ਮੰਨਣਾ ਨਹੀਂ ਜੀ, ਆਂਢ ਗੁਆਂਢ ਦੇ ਬੱਚਿਆਂ ਨੇ ਤੇ ਬੇਰ ਖਾਧੇ ਹੀ ਹੈਗੇ ਆ, ਜਾਨਵਰਾਂ ਨੇ ਵੀ ਖਾਧੇ ਆ, ਕਿਉਂਕਿ ਉਹਨਾਂ ਦਾ ਵੀ ਹੱਕ ਹੈਗਾ ਇਸ ਧਰਤੀ ਦੇ ਉੱਤੇ।
ਅੱਛਾ। ਅੱਛਾ। ਹਾਂ।
ਔਰ ਕੋਈ ਮੰਨਦਾ ਨਹੀਂ ਸੀ ਕਿ ਬੇਰ ਜੀ ਛੱਤ ਉੱਪਰ ਕਿੱਥੇ ਬੇਰ ਹੁੰਦੇ ਆ, ਔਰ ਕਰਕੇ ਦਿਖਾਏ ਆ ਜੀ।
ਹੂੰ। ਵਾਕਈ। ਠੀਕ ਹੈ।
ਅਤੇ ਔਰ ਵੱਡੇ ਬੇਰ, ਐਪਲ ਬੇਰ।
ਅੱਛਾ।
ਈਵਨ ਕਿ ਅਸੀਂ ਆਹ ਜਿਹੜੀ ਦੇਖੋ, ਕਹਿੰਦੇ ਨਾ ਦੀਵਾਨਗੀ ਦੀ ਹੱਦ ਹੁੰਦੀ ਆ, ਹਜ਼ੂਰ ਸਾਹਿਬ ਜਦੋਂ ਗਏ, ਜਦੋਂ ਅਸੀਂ ਸਾਰੇ ਮੱਥਾ ਟੇਕ ਲਿਆ, ਨਤਮਸਤਕ ਹੋ ਗਏ, ਫਿਰ ਸਾਡਾ ਧਿਆਨ ਬਣਿਆ ਵੀ ਇੱਕ ਜਗ੍ਹਾ ਹੋਰ ਜਾਣਾ ਹੈ।
ਹੂੰ। ਹਾਂ। ਹਾਂਜੀ।
ਅਸੀਂ ਨਰਸਰੀ ਲੱਭੀ ਲੋਕ, ਉੱਥੋਂ ਇਹ ਤਿੰਨ ਚਾਰ ਬੂਟੇ ਲੈ ਕੇ ਆਏ ਜਿਨ੍ਹਾਂ ਦੇ ਵਿੱਚ ਇਹ ਇਹ ਬੇਰੀ ਵੀ ਹੈਗੀ ਸੀ।
ਹਾਂ। ਅੱਛਾ। ਠੀਕ ਹੈ।
ਔਰ ਇਹਨੂੰ ਤੁਸੀਂ ਯਕੀਨ ਮੰਨਿਓ, ਜਿਹੜਾ ਇੱਕ ਬੇਰ ਲੱਗਦਾ ਨਾ ਐਡਾ ਵੱਡਾ, ਤੇ ਉਹ ਜਸਟ ਲੱਗਦਾ ਕਿ ਛੋਟਾ ਐਪਲ ਦਾ ਰੂਪ ਆ, ਬਿਲਕੁਲ ਉਹ ਡਿਜ਼ਾਈਨ ਬਣਦਾ।
ਹਾਂਜੀ। ਠੀਕ ਹੈ, ਐਪਲ ਬੇਰ ਜਿਹਨੂੰ ਕਹਿੰਦੇ ਆਪਾਂ।
ਐਪ- ਐਪਲ ਬੇਰ ਤੱਕ ਤਾਂ ਹੋ ਗਿਆ ਨਾ ਬਿਲਕੁਲ ਹਰਿਆ, ਇਹਨੂੰ ਐਪਲ ਦਾ ਡਿਜ਼ਾਈਨ ਉੱਪਰ ਲਾਲ ਧਾਰੀਆਂ ਬਿਲਕੁਲ ਉਹੀ ਪੈਂਦੀਆਂ ਨੇ।
ਹਾਂਜੀ ਹਾਂਜੀ। ਅੱਛਾ।
ਸਟਾਰਟਿੰਗ ਵਿੱਚ ਜਿਵੇਂ ਕਿ ਐਪਲ ਦੀ ਸ਼ੇਪ ਹੀ ਹੁੰਦੀ, ਜਦੋਂ ਪੱਕਦਾ ਜਾਂਦਾ ਬਿਲਕੁਲ ਵਾਈਟ ਹੁੰਦਾ ਜਾਂਦਾ।
ਹਾਂਜੀ। ਠੀਕ ਹੈ।
ਇੱਕ ਆਂਢ ਗੁਆਂਢ ਜਿੰਨਾ ਵੀ ਖਾਧੇ ਆ ਤਾਂ ਉਹਨਾਂ ਨੇ ਇਹੀ ਮਹਿਸੂਸ ਕੀਤਾ ਹੈ ਕਿ ਐਪਲ ਬੇਰ ਤਾਂ ਹੈ ਮੰਨਦੇ ਆਪਾਂ ਕੱਚਾ ਦੇਖਿਆ ਹੋਊਗਾ, ਲੇਕਿਨ ਇਹ ਪੱਕ ਕੇ ਬਿਲਕੁਲ ਵਾਈਟ ਜਿੱਦਾਂ ਨਾ ਗਲੋਇੰਗ ਸਕਿਨ ਹੁੰਦੀ ਆ, ਉਵੇਂ ਬਣ ਗਿਆ ਇਹ।
ਹਾਂ। ਹਾਂ। ਹਾਂਜੀ। ਹੂੰ। ਹਾਂਜੀ। ਅੱਛਾ, ਚਲੋ ਗੁਆਂਢੀਆਂ ਨੂੰ ਤਾਂ ਮੌਜਾਂ ਲੱਗੀਆਂ ਤੁਹਾਡੇ।
ਹਾਂਜੀ।
ਇੱਧਰ ਭਾਜੀ ਇਹ ਪਨੀਰੀ ਤਿਆਰ ਕੀਤੀ ਜਾ ਰਹੀ ਹੈ ਜੀ?
ਬਿਲਕੁਲ ਜੀ, ਇੱਕ ਸਾਡੇ ਨੂੰ ਹਾਂ ਕਮੀ ਲੱਗਦੀ ਸੀ,
ਇਹ ਡਰੈਗਨ ਦੀ ਪਨੀਰੀ ਹੈ।
ਅੱਛ-
ਹਾਂ ਇੱਕ ਸਾਨੂੰ ਕਮੀ ਲੱਗਦੀ ਵੀ ਡਰੈਗਨ ਫਰੂਟ ਹੋਣਾ ਜ਼ਰੂਰੀ ਆ। ਅ, ਵਿਆਹਾਂ ਵਿੱਚ ਜਾਂਦੇ ਨਾ ਵੇਖਿਆ ਹੈ ਕਿ ਡਰੈਗਨ ਫਰੂਟ ਦੀ ਬਹੁਤ ਡਿਮਾਂਡ ਹੁੰਦੀ ਹੈ ਬਈ, ਉਹਦੀ ਟਰੇ ਖਾਲੀ ਰਹਿੰਦੀ ਹੈ ਹਮੇਸ਼ਾ ਹੀ।
ਅੱਛਾ। ਹਾਂ। ਅੱਛਾ।
ਇਹ ਪਸੰਦੀਦਾ ਬਣ ਚੁੱਕਿਆ, ਕਿ ਇਹਦੇ ਬੈਨੀਫਿਟਸ ਵੀ ਇਹਦੇ ਹੈਗੇ ਨੇ।
ਠੀਕ ਹੈ। ਠੀਕ ਹੈ। ਇਹ ਵੀ ਆਮ ਤੌਰ ਤੇ ਤਾਂ ਅਸੀਂ ਖੇਤਾਂ 'ਚ ਲੱਗੇ ਦੇਖੇ ਨੇ ਜੀ, ਵੱਡੇ ਵੱਡੇ ਖੰਭੇ ਲਾਏ ਹੁੰਦੇ ਨੇ, ਇਹ ਫਿਰ ਗਮਲਿਆਂ 'ਚ ਪੋਸੀਬਲ ਨੇ?
ਜੀ ਜੀ ਹਾਂਜੀ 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 ਬਿਲਕੁਲ ਜੀ, ਪੋਸੀਬਲ ਨੇ। ਆਪਾਂ ਇੱਕ ਗਮਲੇ ਛੋਟੇ ਚ ਲਾਏ ਸੀ ਔਰ ਬੜਾ ਵਧੀਆ ਡਰੈਗਨ ਫਰੂਟ ਲੱਗਾ ਆ।
ਠੀਕ ਹੈ।
ਹੁਣ ਉੱਥੋਂ ਸਾਨੂੰ ਜਿਹੜਾ ਨਾ ਹੁਣ ਥੋੜੀ ਹੱਲਾਸ਼ੇਰੀ ਮਿਲ ਗਈ ਆ।
ਅੱਛਾ। ਠੀਕ ਹੈ।
ਪਨੀਰੀ ਅਸੀਂ ਇਹਦੀ ਤਿਆਰ ਕਰ ਲਈ ਆ ਜੀ।
ਠੀਕ ਹੈ।
ਅ, ਡਰਮ ਜਿਹੜੇ ਅਸੀਂ ਬਣਾ ਚੁੱਕੇ ਆ ਗਮਲੇ ਉਹਨਾਂ ਦੇ, ਔਰ ਸਾਡਾ ਹੁਣ ਉਤਲੀ ਛੱਤ ਬਸ ਵਿਹਲੀ ਰਹਿ ਗਈ ਆ, ਅਸੀਂ ਉਹ ਇਹ ਡਰੈਗਨ ਫਰੂਟ ਨਾਲ ਹੀ ਭਰਨੀ ਹੈ।
ਠੀਕ ਹੈ। ਅੱਛਾ। ਅੱਛਾ, ਉੱਤੇ ਹੁਣ ਇਹਦਾ ਕੰਮ ਸ਼ੁਰੂ ਕਰ ਰਹੇ ਹੋ ਤੁਸੀਂ।
ਹਾਂਜੀ,
ਠੀਕ ਹੈ। ਇਹ ਫਿਰ ਡਿਜ਼ਾਈਨ ਵੀ ਭਾਜੀ ਬੜੀ ਵਧੀਆ ਤੁਸੀਂ ਕੀਤੀ ਹੋਈ ਹੈ ਜੀ। ਇਹ ਸਾਰਾ ਆਪ ਹੀ ਤੁਸੀਂ ਡਿਜ਼ਾਈਨ ਕੀਤਾ ਇਹ ਸਾਰਾ, ਜਿਵੇਂ ਬਣਾਈਆਂ ਹੋਈਆਂ ਨੇ ਜੀ, ਤੁਸੀਂ ਪੇਂਟਿੰਗ ਕੀਤੀ ਹੋਈ ਹੈ ਉੱਪਰ?
ਇਹ ਪੇਂਟਿੰਗ ਦਾ ਕੰਮ ਜਿਹੜਾ ਜੀ ਅਸੀਂ ਨਾ ਇੱਕ, ਸਾਨੂੰ ਲੱਗਾ ਕਿ ਜੇ ਅਸੀਂ ਕੁਦਰਤੀ ਚੀਜ਼ਾਂ ਜਿਹੜੀਆਂ ਇੱਥੇ ਰੱਖ ਲਈਆਂ ਨਾ, ਕਈ ਵਾਰ ਬੱਚੇ ਵੀ ਉੱਪਰ ਆਉਂਦੇ ਨੇ, ਤੇ ਅਸੀਂ ਜਿਹੜਾ ਨਾ ਇਹ ਪੇਂਟਰ ਕੋਲ ਕੰਮ ਕਰਵਾਇਆ ਹੈਗਾ।
ਹਾਂਜੀ। ਹਾਂ।
ਤੇ ਕੁਛ ਕਈ ਵਾਰ ਹੁੰਦਾ ਹੈ ਨਾ, ਵੇਖੋ ਕਿ ਜ਼ਿਲ੍ਹੇ ਦਾ ਨਹੀਂ ਪਤਾ ਹੁੰਦਾ, ਕਈ ਵਾਰ ਕਿ ਜ਼ਿਲ੍ਹਾ ਹੈ ਕਿਹੜਾ, ਕਿੱਥੇ ਹੈਗਾ, ਉਹ ਲਾਇਆ।
ਠੀਕ ਹੈ। ਹਾਂ।
ਕੁਛ ਪੰਜਾਬੀ ਦੇ ਅਸੀਂ ਅੱਖਰ ਲਿਖੇ ਆ, ਤੇ ਈਵਨ ਕਿ ਅਸੀਂ ਜਿੱਦਾਂ ਦੇਸੀ ਮਹੀਨੇ ਹੈ ਨਾ, ਉਹ ਕ- ਜਿਹੜੇ ਦੇ- ਕਿਹੜੇ ਅੰਗਰੇਜ਼ੀ ਮਹੀਨੇ ਵਿੱਚ ਕਿਹੜਾ ਦੇਸੀ ਮਹੀਨਾ ਆਉਣਾ ਉਹ ਲਿਖੇ ਆ।
ਜੀ। ਹਾਂ। ਠੀਕ ਹੈ। ਹਾਂਜੀ।
ਜਿਹੜੇ ਅ, ਅ, ਸਾਡੇ ਰੁੱਖ ਹੈਗੇ ਆ ਕਈ, ਉਹ
ਹੂੰ। ਜੀ।
ਕਿ ਕਿਹੜੀਆਂ ਰੁੱਤਾਂ ਵਿੱਚ
ਪ- ਪੁਰਾਤਨ ਰੁੱਖ ਖਤਮ ਹੋ ਚੁੱਕੇ ਆ ਹੈ ਨਾ,
ਹਾਂਜੀ।
ਲੱਗਦੇ ਨੇ। ਹਾਂਜੀ।
ਉਹ ਉਹ- ਉਹਨਾਂ ਦੇ ਨਾਮ ਲਿਖਾਏ ਆ। ਬ- ਬਾਹਲਿਆਂ ਨੂੰ ਬਹੇੜਾ ਨਹੀਂ ਪਤਾ ਹੈਗਾ, ਰੇੜੂ ਕੀ ਹੁੰਦਾ ਉਹ ਨਹੀਂ ਪਤਾ ਹੈਗਾ ਨਾ, ਤੇ ਈਵਨ ਸਾਨੂੰ ਖੁਦ ਨੂੰ ਨਹੀਂ ਪਤਾ ਹੈਗਾ।
ਠੀਕ ਹੈ। ਹਾਂ।
ਤੇ ਉਹ ਚੀਜ਼ਾਂ ਜਿਹੜੀਆਂ ਉਹਦਾ ਤੁਹਾਨੂੰ ਦਿਖਾਉਂਦੇ ਅਸੀਂ, ਸਾਰੀਆਂ ਸਾਡੇ ਕੋਲ ਹੈਗੀਆਂ ਜੀ।
ਬਿਲਕੁਲ, ਵਾਕਈ ਇਹ ਤਾਂ ਹਾਂ। ਠੀਕ ਹੈ। ਇਹ ਕਿੰਨੀ ਜਗ੍ਹਾ ਹੈਗੀ ਹੈ ਜੀ ਟੋਟਲ ਵੈਸੇ?
ਤਕਰੀਬਨ ਸੋਲਾਂ ਸੌ ਸਕੁਆਇਰ ਫੁੱਟ ਹੈਗਾ ਜੀ ਥਾਂ ਕਵਰ ਕਰਦੇ ਉੱਤੋਂ।
ਠੀਕ ਹੈ। ਜੇ ਕੋਈ ਆਮ ਬੰਦਾ ਭਾਜੀ ਸ਼ੁਰੂ ਕਰਨਾ ਚਾਹੁੰਦਾ ਹੋਏ ਮੰਨ ਲਓ ਗਾਰਡਨਿੰਗ, ਤਾਂ ਕਿੰਨੇ ਕੁ ਤੋਂ ਸ਼ੁਰੂ ਕਰਨੀ ਚਾਹੀਦੀ ਹੈ ਉਹਨੂੰ?
ਸਾਡਾ ਹਮੇਸ਼ਾ ਕਹਿਣਾ ਹੁੰਦਾ ਹੈ ਕਿ ਗਾਰਡਨਿੰਗ ਹਮੇਸ਼ਾ ਸਿੰਪਲ ਰੱਖਣੀ ਚਾਹੀਦੀ, ਉਹਨੂੰ ਇੰਨਾ ਕੰਪਲਿਕੇਟ ਨਾ ਕਰ ਲੈਣ।
ਜੀ। ਜੀ।
ਜਿੱਦਾਂ ਅਸੀਂ ਏਡਾ ਵੱਡਾ ਗਾਰਡਨ ਬਣਾਇਆ ਨਾ, ਹੁਣ ਦਰਸ਼ਕ ਇਹ ਨਾ ਸੋਚ ਲੈਣ ਕਿ ਇੰਨਾ ਤਾਮਝਾਮ ਅਸੀਂ ਨਹੀਂ ਕਰ ਸਕਦੇ।
ਹਾਂਜੀ। ਹਾਂ।
ਬਿਲਕੁਲ ਐਡਾ ਵੱਡਾ ਨਹੀਂ ਤੁਹਾਨੂੰ ਕਰਨ ਦੀ ਲੋੜ, ਜਿੰਨਾ ਤੁਹਾਡੇ ਕੋਲ ਟਾਈਮ ਹੈ। ਦੇਖੋ, ਸਟਾਰਟ ਤੁਸੀਂ ਪਾਲਕ ਧਨੀਏ ਚ ਸਟਾਰਟ ਛੋਟੇ ਤੋਂ ਕਰ ਸਕਦੇ ਆਪਾਂ ਨਾ, ਤੇ ਜਿੰਨਾ ਤੁਹਾਡੇ ਕੋਲ ਟਾਈਮ ਬਾਅਦ ਚ ਨਿਕਲਦਾ।
ਜੀ। ਹੂੰ।
ਮੈਂ ਤਾਂ ਅੱਗੇ ਕਹਿੰਦਾ ਵੀ ਆਪਾਂ ਛੇ ਦਿਨ ਕਮਾਉਂਦੇ ਆ, ਇੱਕ ਦਿਨ ਜੀ ਲੈਂਦੇ ਆ, ਤੇ ਉਹ ਜੀਣ ਵਾਸਤੇ ਵਧੀਆ ਹਿਲ ਸਟੇਸ਼ਨ ਨਾਲ ਲੋਕ ਅਕਸਰ ਜਾਂਦੇ ਆ।
ਜੀ। ਹਾਂ। ਬਿਲਕੁਲ।
ਤੇ ਮੈਂ ਸਾਡਾ ਹਿਲ ਸਟੇਸ਼ਨ ਤੇ ਸਾਡੀ ਛੱਤ ਹੀ ਆ ਜੀ।
ਹਾਂ। ਐਤਵਾਰ ਇੱਥੇ ਮਨਾਉਂਦੇ ਹੋ ਤੁਸੀਂ?
ਤੇ ਬਿਲਕੁਲ ਐਤਵਾਰ
ਅ- ਅੱਛਾ।
ਬਿਲਕੁਲ ਹਾਂਜੀ।
ਛੁੱਟੀ ਵਾਲੇ ਦਿਨ ਰਿਸ਼ਤੇਦਾਰਾਂ ਨੂੰ ਵੀ ਇੱਥੇ ਲੈ ਕੇ ਭਾਈਦਾ, ਤੇ ਬਾਕੀ ਆਨੰਦ ਇੱਕ ਆ ਜਾਂਦਾ ਸਾਨੂੰ ਹਿਲ ਸਟੇਸ਼ਨ ਵਾਲਾ ਜੀ।
ਅੱਛਾ। ਹਾਂ, ਵਾਕਈ ਮੈਨੂੰ ਲੱਗਦਾ ਕਿ ਸਕੂਨ ਹੈ, ਜਿਵੇਂ ਗੋਡੀ ਵਗੈਰਾ ਵੀ ਇਹਦੀ ਆਪ ਹੀ ਤੁਸੀਂ ਹਨਾ ਸਾਰਾ ਕੁਝ ਕਰਦੇ ਹੋ।
ਬਿਲਕੁਲ ਜੀ, ਆਪ ਕੋਈ ਕੋਈ ਮਾਲੀ ਮਾਲੀ ਅਸੀਂ ਕੀ ਰੱਖਣੇ ਆ ਜੀ, ਅਸੀਂ ਤੇ ਉਹ ਕਹਿੰਦੇ ਨਾ ਕਿ ਅਸੀਂ ਆਪਣੀਆਂ ਜ਼ਮੀਨਾਂ ਨੂੰ ਆਪ ਵਾਹੁੰਦੇ ਹਾਂ, ਅਸੀਂ ਵਾਢੀ ਤੱਕ ਵੀ ਆਪ ਕਰਦੇ ਹਾਂ, ਤੇ ਜੇ ਮਾਲੀ ਹੀ ਰੱਖ ਲਿਆ ਆਪਾਂ ਤੇ ਫਿਰ ਗਾਰਡਨਿੰਗ ਕਰਨ ਦਾ ਫਾਇਦਾ ਕੀ ਹੈਗਾ?
ਹਾਂ। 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 ਹੂੰ, ਇਹ ਮੈਡੀਸਿਨ ਕਹਿ ਰਹੇ ਸੀਗੇ ਤੁਸੀਂ?
ਹਾਂ, ਇਹਨੂੰ ਅਸੀਂ ਮੈਡੀਸਨਲ ਕਾਰਨਰ ਕਹਿ ਦਿੰਦੇ ਹਾਂ ਜੀ।
ਹਾਂਜੀ, ਮੈਡੀਸਨ ਕਾਰਨਰ ਕਹਿੰਦੇ ਆ ਅਸੀਂ।
ਅੱਛਾ, ਠੀਕ ਹੈ
ਤੇ ਇੱਥੋਂ ਆਪਾਂ ਸਟਾਰਟ ਕਰ ਦਿੰਦੇ ਹਾਂ।
ਜੀ।
ਇਹ ਹੈ ਆਲ ਸਪਾਈਸ।
ਅੱਛਾ।
ਆਲ ਸਪਾਈਸ ਦਾ ਮਤਲਬ ਕਿ ਇਹਦੇ ਵਿੱਚ ਅ, ਸਾਰੇ ਮਸਾਲੇ, ਮਿਰਚ, ਅ, ਜੀਰਾ ਹੋ ਗਿਆ, ਧਨੀਆ ਹੋ ਗਿਆ, ਜਿਵੇਂ ਹੈ ਨਾ
ਹਾਂਜੀ।
ਜੋ ਤੁਸੀਂ ਮੂੰਹ ਦੇ ਵਿੱਚ ਪਾਓਗੇ ਤੁਹਾਨੂੰ ਸਾਰੇ ਸਵਾਦ ਆਉਣਗੇ ਜੀ ਇਹਦੇ।
ਦਾਲਚੀਨੀ, ਕਿ ਸਾਰੇ ਹੀ ਫਲੇਵਰ ਇਹਦੇ ਵਿੱਚੋਂ ਆਉਣਗੇ।
ਅੱਛਾ।
ਤੇ ਹਾਂਜੀ, ਅੱਗੇ ਹੈਗਾ ਜੀ।
ਠੀਕ ਹੈ। ਇਹ ਫਿਰ ਚਾਹ ਵਗੈਰਾ ਚ ਪਾ ਲੈਂਦੇ ਜੀ?
ਇੱਧਰ ਲੈਮਨ ਗ੍ਰਾਸ
ਨਹੀਂ, ਸਬਜ਼ੀਆਂ ਵਿੱਚ।
ਅੱਛਾ, ਸਬਜ਼ੀਆਂ 'ਚ, ਠੀਕ ਹੈ
ਹਾਂਜੀ ਹਾਂਜੀ। ਇੱਧਰ
ਆਪਣੇ ਤੇ ਰਾਜ ਗੋਰਿਆਂ ਨੇ ਕੀਤਾ ਸੀ, ਮਸਾਲਿਆਂ ਕਰਕੇ ਆਏ ਸੀ।
ਜੀ। ਬਿਲਕੁਲ, ਵਾਕਈ ਹਾਂ।
ਹਾਂ, ਅੱਗੇ
ਅੱਗੇ ਲੈਮਨ ਗ੍ਰਾਸ।
ਲੈਮਨ ਗ੍ਰਾਸ ਹੈ, ਹਾਂ, ਕਾਮਨ ਆ
ਲੈਮਨ ਗ੍ਰਾਸ, ਹਾਂਜੀ, ਜਿਵੇਂ ਆਪਾਂ ਗ੍ਰੀਨ ਟੀ ਪੀਂਦੇ ਆ, ਉਹਦੇ ਲਈ ਵੀ ਵਰਤ ਸਕਦੇ।
ਜੀ। ਹਾਂਜੀ।
ਇਹ ਜਿਵੇਂ ਹੈਗੀ ਇਨਸੂਲਿਨ, ਸ਼ੂਗਰ ਵਾਸਤੇ।
ਠੀਕ ਹੈ, ਸ਼ੂਗਰ ਵਾਸਤੇ, ਠੀਕ ਹੈ।
ਹਾਂਜੀ, ਇਹ ਪੱਥਰ ਚੱਟ ਜਿਹਦਾ
ਪਥਰੀ ਵਾਸਤੇ।
ਠੀਕ ਹੈ।
ਆਮ ਵੈਸੇ ਨਾ ਪੱਥਰੀ ਵਾਸਤੇ ਮਿੱਥ ਬਣੀ ਹੋਈ ਆ ਕਿ ਰਗੜ ਕੇ ਦਾ ਜੂਸ ਬਣਾ ਕੇ ਪੀਓ ਤੇ ਪੱਥਰੀ ਤੋਂ ਰਿਲੀਫ ਹੁੰਦੀ ਆ।
ਹਾਂਜੀ।
ਇਹ ਆਪਣੀ ਹੈਗੀ ਮਸੰਮੀ,
ਠੀਕ ਹੈ। ਠੀਕ ਹੈ।
ਸਿਟਰਸ ਕਾਰਨਰ ਵੀ ਸਾਡਾ ਜੀ, ਮਸੰਮੀ,
ਹਾਂ।
ਨਿੰਬੂ।
ਨਿੰਬੂ ਆ ਗਏ।
ਨਿੰਬੂ ਲਾਏ ਨੇ ਅਸੀਂ। ਇਹ ਦੇਖੋ ਜਿਹੜੇ ਤੁਸੀਂ ਨਿੰਬੂ ਲੱਗੇ ਦੇਖਦੇ ਪਏ ਹੋ ਨਾ ਇਸ ਟਾਈਮ, ਇਹ ਬਿਲਕੁਲ ਮੈਂ ਕਹਿੰਦਾ ਇੱਕ ਤਿਹਾਈ ਵੀ ਨਹੀਂ ਰਹਿ ਗਏ।
ਹਾਂ।
ਇੱਥੇ ਸੌ ਤੋਂ ਵੱਧ ਵੱਧ ਕੇ ਨਿੰਬੂ ਲੱਗੇ, ਪੱਤਿਆਂ ਨਾਲੋਂ ਵੱਧ ਕੇ ਨਿੰਬੂ ਸੀ, ਕਿਉਂਕਿ ਉਹ ਹੁਣ ਸਿਰਫ ਇੱਕ ਕੋਈ ਭੈਣ ਭਰਾ ਆਉਂਦਾ ਹੈ ਕਿ ਜਦ ਦੱਸਣਾ ਪੈਂਦਾ ਭਾਈ ਹੋ ਸਕਦਾ ਕਿ ਤੁਸੀਂ ਵੀ ਗਾਰਡਨਿੰਗ ਕਰੋ, ਨਿੰਬੂ ਲੱਗਣਗੇ ਗਮਲਿਆਂ ਦੇ ਵਿੱਚ, ਔਰ ਕਈ ਉਗਾਉਂਦੇ ਵੀ ਹੈਗੇ ਨੇ।
ਅੱਛਾ। ਅੱਛਾ। ਹਾਂਜੀ। ਹਾਂ। ਜੀ। ਇਹ ਹੂੰ।
ਜਿਵੇਂ ਆਪਾਂ ਹਜੂਰ ਸਾਹਿਬ ਤੋਂ ਬੇਰੀ ਲੈ ਕੇ ਆਂਦੀ ਸੀ, ਉਵੇਂ ਹੀ ਇੱਕ ਆਪਾਂ ਨਾ ਇਹ ਲੈ ਕੇ ਆਂਦਾ ਸਟਾਰ ਫਰੂਟ।
ਠੀਕ ਹੈ।
ਇਹਨੂੰ ਤਕਰੀਬਨ ਸਾਲ ਡੇਢ ਸਾਲ ਹੋ ਗਿਆ। ਇਸ ਵਾਰੀ ਸ਼ਾਇਦ ਮੇਬੀ ਕਿ ਇਹਨੂੰ ਫਰੂਟਿੰਗ ਹੋਏਗੀ। ਸਟਾਰ ਫਰੂਟ ਬੱਚੇ ਆਪਣੇ ਪੰਜਾਬ ਵਿੱਚ ਮੇ ਵੀ ਘੱਟ ਹੁੰਦਾ।
ਹਾਂਜੀ।
ਨਿਸ਼ਾਨੀ ਲੈ ਕੇ ਆਉਂਦੇ ਜੀ ਇੱਕ ਜਿੱਥੇ ਜਾਂਦੇ ਹਾਂ ਅਸੀਂ।
ਹਾਂਜੀ,
ਠੀਕ ਹੈ।
ਤੇ ਸਾਡੇ ਇਸ ਕਾਰਨਰ ਵਿੱਚ ਸਿਟਰਸ ਪਲਾਂਟਸ ਜਾਂ ਮੈਡੀਸਨਲ ਪਲਾਂਟਸ ਵਿੱਚ ਪਲਾਂਟਸ ਹੈਗੇ ਆ। ਇੱਧਰ ਦੇਖੋ
ਠੀਕ ਹੈ।
ਇੱਧਰ ਅੰਜੀਰ ਵੀ ਹੈ ਜਿਵੇਂ।
ਤੁਸੀਂ, ਨਿੰਬੂ ਦੀ ਅਲੱਗ ਵੈਰਾਈਟੀ ਹੈ। ਮੈਂ ਤੁਹਾਨੂੰ ਇੱਕ
ਅੱਛਾ, ਅੰਜੀਰ ਵੀ ਲਾਈ ਹੋਈ ਹੈ।
ਹਾਂਜੀ ਹਾਂਜੀ।
ਹਾਸੋਹੀਣੀ ਗੱਲ ਕੀ ਕਰਦਾ ਕਿ ਕਈ ਵਾਰ ਨਾ ਅਸੀਂ ਮੰਨ ਲਓ ਕਿਤੇ ਆਪਣੇ ਸੋਸ਼ਲ ਮੀਡੀਆ ਫੋਟੋ ਖਿੱਚ ਕੇ ਪਾ ਦਿੱਤੀ ਤਾਂ ਜਦੋਂ ਚੀਜ਼ ਲੱਗੀ ਆਪਾਂ ਹਰ ਬੰਦਾ ਸ਼ੇਅਰ ਕਰਦਾ ਮੂਮੈਂਟਸ, ਔਰ ਲੋਕਾਂ ਦੇ ਕਮੈਂਟਸ ਆਉਂਦੇ ਆ ਕਿ ਤੁਸੀਂ ਨਕਲੀ ਨਿੰਬੂ ਲਾ ਕੇ ਫੋਟੋ ਕਰਦੇ ਪਏ ਹੋ।
ਹਾਂਜੀ। ਹਾਂਜੀ। ਹਾਂ। ਹਾਂ। ਅੱਛਾ।
ਤੇ ਬੜੀ ਵਾਰ ਜਦੋਂ ਸਾਡਾ ਭੈਣ ਭਰਾ ਦਾ ਤੋੜ ਕੇ ਉਹਨੂੰ ਨਿੰਬੂ ਦਿਖਾਈਦਾ ਭਾਈ ਕਿ ਇਹਨੂੰ ਤੁਸੀਂ ਦੇਖ ਲਓ, ਇਹ ਨਿੰਬੂ ਅਸਲੀ ਹੀ ਹੈਗੇ ਆ, ਕੋਈ ਹਾਂ
ਅੱਛਾ, ਅਸਲੀ ਜੇ। ਇਹ ਵੈਸੇ ਯਕੀਨ ਮੰਨਿਓ ਭਾਜੀ, ਜਿੰਨੇ ਸੋਹਣੇ ਲੱਗਣ ਦੇ ਨਾ, ਲੱਗਦਾ ਐਂ ਹੀ ਹੈ ਕਿ ਜਿਵੇਂ ਨਕਲੀ ਨੇ।
ਇਹ ਤਾਂ ਪਿੱਛੇ ਸ਼ੈਡੋ ਕੰਧ ਦੀ ਵੀ ਪੀਲੀ ਹੋ ਗਈ ਤਾਂ
ਨਕਲੀ ਨਹੀਂ ਜੋੜੇ ਹੋਏ
ਹਾਂ।
ਨਿੰਬੂ ਵੀ ਪੀਲੇ ਹੋਣ ਕਰਕੇ ਬਿਲਕੁਲ ਮਹਿਸੂਸ ਹੁੰਦਾ।
ਹਾਂ, ਵਾਕਈ ਇੱਕ ਸਾਫ ਸਫਾਈ ਦਾ ਵੀ ਬਹੁਤ ਮੈਟਰ ਕਰਦਾ ਜੀ।
ਹਾਂਜੀ ਹਾਂਜੀ ਹਾਂਜੀ।
ਜੀ।
ਹੂੰ। ਅੱਛਾ, ਫਿਰ ਇਹ ਜਿਵੇਂ ਇੱਧਰਲੇ ਬੰਨੇ ਤੁਸੀਂ ਅੰਜੀਰ ਦੀ ਅ, ਜ਼ਿਕਰ ਕਰ ਰਹੇ ਸੀਗੇ, ਕਿੱਥੇ ਲੱਗੀ ਹੋਈ ਹੈ ਜੀ ਇਹ?
ਆਹ ਦੇਖੋ ਜੀ ਅੰਜੀਰ,
ਅ, ਲੱਗਦੀ ਹੈ ਜੀ ਇੱਥੇ ਪੰਜਾਬ 'ਚ ਹੋ ਜਾਂਦੀ ਹੈ ਇਹ?
ਬਿਲਕੁਲ ਬਹੁਤ ਵਧੀਆ।
ਬਿਲਕੁਲ ਜੀ, ਬਹੁਤ। ਇਹ ਤਕਰੀਬਨ ਇਹ ਵਾਲੇ ਨਿੰਬੂ ਤੋਂ ਵੱਡੀ ਹੋ ਜਾਂਦੀ ਆ।
ਅੱਛਾ।
ਹਾਂਜੀ,
ਔਰ
ਇਹ
ਆਹ ਦੇਖੋ ਲੱਗਣੀ ਸਟਾਰਟ ਹੋਈ ਪਈ ਆ, ਕਿਉਂਕਿ ਪਰੂ ਆਪਾਂ ਜਿਵੇਂ ਪ੍ਰੂਨਿੰਗ ਕਰ
ਸਭ ਤੋਂ ਹਾਂ ਆਹ ਦੇਖੋ,
ਹਾਂਜੀ।
ਦਿੱਤੀ ਸੀ ਨਾ, ਉਸ ਤੋਂ ਬਾਅਦ ਨਾਲ ਹੀ ਪੱਤੇ ਆ ਜਾਣੇ, ਨਾਲ ਹੀ ਇਹਦੀ ਫਰੂਟਿੰਗ ਆ ਜਾਣੀ ਆ।
ਔਰ
ਹਾਂ।
ਹਾਂਜੀ,
ਸਭ ਤੋਂ ਵੱਡੀ ਗੱਲ ਕੀ ਹੈਗੀ ਹੈ ਵੀ ਇਹ ਬੂਟਾ ਜਿਹੜਾ ਹੈਗਾ ਅੰਜੀਰ ਦਾ ਤੁਹਾਨੂੰ ਇੱਕ ਸਾਲ ਦੇ ਵਿੱਚ ਹੀ ਫਰੂਟ ਦਿੰਦਾ, ਇੱਕ ਸਾਲ ਦੇ ਵਿੱਚ ਹੀ।
ਹੂੰ। ਹਾਂ। ਅੱਛਾ।
ਤੁਸੀਂ ਜਦੋਂ ਲਾਇਆ ਨਾ ਲਿਆ ਕੇ, ਮੰਨ ਲਓ ਇੱਕ ਫੁੱਟ ਜਿੰਨਾ ਬੂਟਾ, ਇੱਕ ਫੁੱਟ ਤਕਰੀਬਨ ਲੈ ਆਏ ਨਰਸਰੀ ਤੋਂ, ਤੁਹਾਨੂੰ ਸਾਲ ਦੇ ਵਿੱਚ ਵਿੱਚ ਇਹ ਤੁਹਾਨੂੰ ਫਲ ਦਊਗਾ ਜੀ।
ਹਾਂ। ਹਾਂ। ਠੀਕ ਹੈ, ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਬਾਹਰੋਂ ਸਾਰਾ ਕੁਝ ਲਿਆਉਣਾ ਬੰਦ ਕਰ ਦੇਣਾ।
ਬਿਲ ਬਿਲਕੁਲ ਕੋਸ਼ਿਸ਼ ਹੈ ਕਿ ਕੇਵਲ ਅਸੀਂ ਨਹੀਂ, ਅਸੀਂ ਸੋਚਦੇ ਹਾਂ
ਬਿਲਕੁਲ ਬਿਲਕੁਲ, ਹਾਂਜੀ ਹਾਂ।
ਹਾਂ।
ਵੀ ਹਰ ਬੰਦਾ ਆਪਣਾ ਔਰਗੈਨਿਕ ਲਾਏ ਤੇ ਖਾਏ ਉਹਨੂੰ, ਹੈ ਨਾ।
ਚਲੋ ਥੋੜੇ ਤੋਂ ਥੋੜਾ ਕੋਸ਼ਿਸ਼ ਕਰੇ।
ਕੋਸ਼ਿਸ਼ ਕਰੀਏ ਪਹਿਲਾਂ ਆਪਾਂ ਚੱਲੀਏ, ਹੈ ਨਾ।
ਹਾਂ, ਵਾਕਈ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢਿਆ ਔਰ ਜਾਣਕਾਰੀ ਦਿੱਤੀ। ਤਾਂ ਬੜੀ ਕੰਮ ਦੀ ਇਹ ਜਾਣਕਾਰੀ ਹੈਗੀ ਹੈ ਕਿ ਜੇਕਰ ਤੁਸੀਂ ਗਾਰਡਨਿੰਗ ਕਰਨਾ ਚਾਹੁੰਦੇ ਹੋ, ਬੜੇ ਸਾਰੇ ਲੋਕਾਂ ਦੇ ਸਵਾਲ ਹੁੰਦੇ ਨੇ ਕਿ ਸਾਡੇ ਕੋਲ ਜ਼ਮੀਨ ਨਹੀਂ ਹੈਗੀ, ਸਾਡੇ ਕੋਲ ਜਗ੍ਹਾ ਨਹੀਂ ਹੈਗੀ, ਅਸੀਂ ਘਰ ਦੇ ਵਿੱਚ ਲਾਉਣਾ ਜ਼ਰੂਰ ਚਾਹੁੰਦੇ ਆ, ਅਸੀਂ ਆਰਗੈਨਿਕ ਸਬਜ਼ੀਆਂ ਲਾਉਣਾ ਚਾਹੁੰਦੇ ਆ, ਸਬਜ਼ੀਆਂ ਖਾਣਾ ਚਾਹੁੰਦੇ ਆ, ਪਰ ਤੁਸੀਂ ਆਪਣੀ ਘਰ ਦੀ ਛੱਤ ਤੋਂ ਛੋਟੀ ਜੀ ਜਗ੍ਹਾ ਤੋਂ ਥੋੜੀ ਜੀ ਜਗ੍ਹਾ ਦੇ ਉੱਪਰ ਤੁਸੀਂ ਇਹਨੂੰ ਸ਼ੁਰੂ ਕਰਕੇ ਤੁਸੀਂ ਚੰਗਾ ਖਾਣਾ ਖਾ ਸਕਦੇ ਹੋ। ਦੇਖਦੇ ਰਹੋ Hashtag Punjab.